ਇਨਸਾਨੀ ਜਿਹੜਾ ਦਿਮਾਗ ਹੁੰਦਾ, ਉਸ ਤੋਂ ਵੀ ਅੱਗੇ ਦੀ ਗੱਲ ਆ ਜਾਵੇ, ਜਦੋਂ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਮਾਣ ਰਿਹਾ ਹੋਵੇ ਤੇ ਇੱਕਦਮ ਉਸ ਦੀ ਅੱਖਾਂ ਦੀ ਰੌਸ਼ਨੀ ਚਲੇ ਜਾਵੇ।
ਨਾਰਮਲੀ ਆਪਾਂ ਮੁਹੱਲੇ 'ਚ ਖੇਡਦੇ ਹੁੰਦੇ ਮੁੰਡਿਆਂ ਨਾਲ, ਉਦੋਂ ਮੇਰੇ ਇੱਕ ਬਾਲ ਲੱਗ ਗਈ, ਥੋੜ੍ਹਾ ਜਿਹਾ ਹੈਪਨ ਹੋ ਗਈ ਸੀਗੀ। ਉਹਦੇ ਕਰਕੇ ਉਸ ਟਾਈਮ ਤਾਂ ਨਹੀਂ ਪਤਾ ਲੱਗਿਆ ਕਿ ਸਿਰ 'ਤੇ ਬਾਲ ਲੱਗੀ ਹੋਈ ਹੈ, ਚਲੋ ਕੋਈ ਪ੍ਰੋਬਲਮ ਨਹੀਂ, ਆਪਾਂ ਖੇਲਣ ਲੱਗ ਗਏ ਦੁਬਾਰਾ ਉੱਠ ਕੇ। ਪਰ ਥੋੜ੍ਹਾ ਥੋੜ੍ਹਾ ਹੁੰਦੇ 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 ਉਹ ਜਿਹੜਾ ਬਲੱਡ ਨਿਕਲਿਆ ਸੀ ਉਸ ਸੱਟ ਵੱਜਣ ਤੋਂ ਬਾਅਦ, ਉਹ ਨਾੜਾਂ ਦੇ ਅੰਦਰ ਜੰਮ ਗਿਆ, ਤਾਂ ਉਸ ਕਰਕੇ ਨਾੜ ਬਲੋਕੇਜ ਹੋ ਗਈਆਂ। ਚਲੋ ਥੋੜ੍ਹਾ ਥੋੜ੍ਹਾ ਲਵਲੀ ਯੂਨੀਵਰਸਿਟੀ ਸੀ, ਉਹਨਾਂ ਨੇ ਸਾਡਾ 4 ਦਿਨ ਉਦੋਂ ਕੈਂਪ ਲਵਾਇਆ। ਅਸੀਂ ਉੱਥੋਂ ਸਿਲੈਕਸ਼ਨ ਕੀਤੀ। ਉੱਥੋਂ ਕੋਚ ਆਏ ਸੀ ਸਾਡੇ MP ਤੋਂ, ਉਹਨਾਂ ਦਾ ਨਾਮ ਕਪਿਲ ਸਰ ਸੀ। ਉਹਨਾਂ ਨੇ ਸਾਡੀ ਸਿਲੈਕਸ਼ਨ ਕੀਤੀ ਕਿ ਇਹ ਬੱਚੇ ਖੇਡਣਗੇ ਉੱਥੇ। ਫਿਰ ਅਸੀਂ ਚੇਨਈ ਗਏ ਖੇਲਣ। ਉਦੋਂ ਫਸਟ ਐਕਸਪੀਰੀਅੰਸ ਸੀ ਮੇਰਾ, ਉਦੋਂ ਮੈਂ NATIONAL ਸਿੱਧੇ ਲੈਵਲ 'ਤੇ ਗਿਆ ਸੀ ਖੇਲਣ। ਇਹ ਸਾਡੀ 8-8 ਮੀਟਰ ਦੀਆਂ ਲਾਈਨ ਬਣਾਈ ਹੁੰਦੀਆਂ, ਜਿਨ੍ਹਾਂ ਨੇ ਇੱਕ ਪਹਿਲਾ ਗੋਲ ਆ, ਗੋਲਕੀਪਰ ਉਹ 8 ਮੀਟਰ 'ਚ ਬੋਲੂਗਾ, ਬਾਕੀ 16 ਮੀਟਰ ਸਾਡਾ ਕੋਚ ਆਊਗਾ, ਉਹ ਸਾਨੂੰ ਗਾਈਡ ਕਰੂਗਾ, ਲੈਫਟ ਜਾਓ, ਰਾਈਟ ਜਾਓ। ਤੁਹਾਡੇ ਕੋਲ ਸਰੀਰ ਹੈ ਨਾ, ਸਭ ਕੁਝ ਹੈ ਦੁਨੀਆ ਦਾ। ਅਗਰ ਤੁਹਾਡੇ ਕੋਲ ਬਾਡੀ ਫਿਟ ਹੈ ਨਾ, ਫਿਰ ਸਭ ਕੁਝ ਹੈ, ਕੁਝ ਵੀ ਨਹੀਂ, ਤੁਸੀਂ ਸਭ ਕੁਝ ਕਰ ਲਓਗੇ ਤੁਸੀਂ, ਜੇ ਤੁਹਾਡੇ ਕੋਲ ਸਾਰੀ ਬਾਡੀ ਫਿਟ। ਅਗਰ ਤੁਹਾਡੇ ਕੋਲ ਇੱਕ ਵੀ ਅੰਗ ਹੈ ਨਹੀਂ ਨਾ, ਤੁਹਾਨੂੰ ਕਦੇ ਨਾ ਕਦੇ ਉਹਦੀ ਡਿਫੀਕਲਟੀ ਆਊਗੀ ਆਊਗੀ। ਫਿਰ ਤੁਸੀਂ ਇੱਕ ਡਿਪੈਂਡੈਂਟ ਹੋ ਜਾਓਗੇ ਇਸ ਤੇ। ਇਸ ਲੈਵਲ ਤੋਂ ਮੇਰੇ ਮੰਮਾ ਬਹੁਤ ਸਪੋਰਟ ਕਰਦੇ ਆ। ਪਾਪਾ ਫਿਰ ਵੀ ਕਦੇ ਕਹਿ ਦਿੰਦੇ, ਨਹੀਂ ਸੱਟ ਲੱਗ ਗਈ, ਬਾਹਰ ਨਾ ਜਾ, ਪਰ ਮੇਰੇ ਮੰਮਾ ਬਹੁਤ ਜ਼ਿਆਦਾ ਸਪੋਰਟ ਕਰਦੇ ਮੈਨੂੰ ਇਸ ਲੈਵਲ ਤੋਂ।
ਇੱਥੇ ਬਾਈ ਮੈਂ ਥੋੜ੍ਹਾ ਵਿਰਾਮ ਦੇਣਾ ਚਾਹੁੰਦਾ। ਜੇਕਰ ਤੁਸੀਂ ਇੱਥੇ ਤੱਕ ਪਹੁੰਚ ਗਏ ਹੋ, ਇੰਟਰਵਿਊ ਦੇਖਦੇ ਪਏ ਹੋ, ਜਿਹੜਾ ਗੁਰਜੋਤ ਨੇ ਗੱਲ ਕਹੀ ਹੈ ਕਿ ਰੱਬ ਦੇ ਰੰਗਾਂ ਦਾ ਨਹੀਂ ਪਤਾ, ਇੱਕ ਬੜੀ ਅਪੀਲ ਆ, ਮੈਂ ਆਪਣੇ ਆਪ ਨੂੰ ਵੀ ਕਰਦਾ ਤੇ ਤੁਹਾਨੂੰ ਵੀ ਕਰਦਾ ਕਿ ਜ਼ਰੂਰ ਜਿੰਨੀ ਕੁ ਰੱਬ ਨੇ ਸਾਹ ਬਖਸ਼ੇ ਹੁੰਦੇ ਆ, ਸ਼ੁਕਰਾਨੇ ਭਾਵਨਾ ਦੇ ਨਾਲ ਜ਼ਰੂਰ ਆਪਣੇ ਮਾਪਿਆਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਸੰਗੀ ਸਾਥੀਆਂ ਦੇ ਵਿੱਚ ਉਮਰ ਜ਼ਿੰਦਗੀ ਵੀ ਹੰਢਾਉਣ ਦੀ ਕੋਸ਼ਿਸ਼ ਕਰਿਆ ਕਰੋ। ਅਸੀਂ ਗੱਲਾਂ ਬਹੁਤ ਕਰਦੇ ਹਾਂ। ਕਈ ਵਾਰ ਤਾਂ ਸ਼ਾਇਰ ਇੱਥੋਂ ਤੱਕ ਪਹੁੰਚ ਜਾਂਦੇ ਆ, ਜਦੋਂ ਉਹ ਆਪਣੀ ਮਕਬੂਲ ਸ਼ਾਇਰੀਆਂ ਦੇ ਵਿੱਚ ਇਹ ਤੱਕ ਲਿਖ ਜਾਂਦੇ ਆ। ਇੱਕ ਸ਼ਾਇਰ ਨੇ ਬੜਾ ਬਾਖੂਬੀ ਦੁਨੀਆਦਾਰੀ ਦੇ ਵਾਸਤੇ ਲਿਖਿਆ ਹੈ, ਜਿਹੜੇ ਲੋਕ ਕੁਝ ਘੱਟ ਕਰ ਜਾਂਦੇ ਆ, ਕਿ तरक्कियों के दौर में उसी का ज़ोर चल गया, बना के अपना रास्ता जो भीड़ से गुज़र गया। कहाँ तो बात कर रहा था खेलने की आग से, आँच सी क्या लगी, मोम सा पिघल गया। ਇਹ ਅਲਫਾਜ਼, ਇਹ ਲਾਈਨਾਂ ਇਸ ਕਰਕੇ ਮਨੁੱਖਤਾ ਦੇ ਵਿੱਚ ਸ਼ਾਇਰਾਂ ਦੇ ਵੱਲੋਂ ਲਿਖੀਆਂ ਜਾਂਦੀਆਂ ਕਿ ਜਿਹੜੇ ਲੋਕ ਬਹੁਤ ਗੱਲਾਂ ਕਰਦੇ ਨੇ, ਆਖਰ ਦੇ ਵਿੱਚ ਉਹ ਵੀ ਥੋੜ੍ਹੀ ਜਿਹੀ ਦੁਨੀਆਦਾਰੀ ਦੇ ਵਿੱਚ ਸੇਕ ਲੱਗਣ ਤੋਂ ਬਾਅਦ ਭੱਜ ਜਾਂਦੇ ਨੇ। ਪਰ ਜੇਕਰ ਗੱਲ ਉਸ ਤੋਂ ਵੀ ਅੱਗੇ ਦੀ ਆ ਜਾਵੇ, ਇਨਸਾਨੀ ਜਿਹੜਾ ਦਿਮਾਗ ਹੁੰਦਾ, ਉਸ ਤੋਂ ਵੀ ਅੱਗੇ ਦੀ ਗੱਲ ਆ ਜਾਵੇ, ਜਦੋਂ ਇੱਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਸਭ ਕੁਝ ਮਾਣ ਰਿਹਾ ਹੋਵੇ ਤੇ ਇੱਕਦਮ ਉਸ ਦੀ ਅੱਖਾਂ ਦੀ ਰੌਸ਼ਨੀ ਚਲੇ ਜਾਵੇ ਤੇ ਉਸ ਤੋਂ ਬਾਅਦ ਉਸ ਦੀ ਜ਼ਿੰਦਗੀ ਦੇ ਵਿੱਚ ਅਜਿਹੇ ਭੁਚਾਲ ਆਉਣ, ਪਰ ਉਹਨਾਂ ਭੁਚਾਲਾਂ ਦੇ ਝੱਖੜਾਂ ਦੇ ਵਿੱਚ ਉਹ ਬੰਦਾ ਹਾਰਦਾ ਨਹੀਂ, ਉਹ ਬੰਦਾ ਸੰਘਰਸ਼ ਕਰਦਾ ਏ, ਜ਼ਿੰਦਗੀ ਦੇ ਪੈੜਿਆਂ ਦੇ ਵਿੱਚ ਅੱਗੇ ਵੱਧਦਾ ਏ ਤੇ ਉਸ ਤੋਂ ਬਾਅਦ ਉਹ ਇੱਕ ਅਜਿਹਾ ਖਿਡਾਰੀ ਬਣ ਜਾਂਦਾ ਏ ਕਿ ਲੋਕ ਹੁਣ ਭਾਵੇਂ ਜ਼ਿਲ੍ਹੇ ਦੇ ਹੋਣ, ਭਾਵੇਂ ਪੰਜਾਬ ਦੇ ਹੋਣ, ਉਸ ਦੀ ਖੇਡ ਦੇਖ ਕੇ ਹੈਰਾਨ ਹੋ ਜਾਂਦੇ ਆ ਕਿ ਇਹ ਜਿਹੜਾ ਅੱਖਾਂ ਤੋਂ ਹੁਣ ਦੇਖ ਨਹੀਂ ਸਕਦਾ, ਉਹ ਫੁੱਟਬਾਲ ਜਾਂ ਫਿਰ ਗੇਮਾਂ ਕਿਵੇਂ ਖੇਡਦਾ ਪਿਆ। ਮੇਰੀ ਮੁਰਾਦ ਇੱਕ ਬਹੁਤ ਹੀ ਵੱਡਾ ਜਜ਼ਬਾ ਰੱਖਣ ਵਾਲੇ ਸ਼ਹਿਰ ਮੋਗੇ, ਜ਼ਿਲ੍ਹੇ ਮੋਗੇ ਦੇ ਰਹਿਣ ਵਾਲੇ ਖਿਡਾਰੀ ਗੁਰਜੋਤ ਗਿੱਲ ਨਾਲ। ਅੱਜ ਮੇਰੇ ਨਾਲ ਗੁਰਜੋਤ ਗਿੱਲ ਮੌਜੂਦ ਹੈ, ਜਿਨ੍ਹਾਂ ਦੀ ਅੱਖਾਂ ਦੀ ਰੌਸ਼ਨੀ ਕਿਉਂ ਚਲੀ ਗਈ ਸੀ, ਉਸ ਤੋਂ ਬਾਅਦ ਇਹ ਤੁਹਾਨੂੰ ਜ਼ਿੰਦਗੀ ਦੇ ਵਿੱਚ ਇੱਕ ਅਜਿਹਾ ਸੁਨੇਹਾ ਦੇ ਕੇ ਜਾਣਗੇ ਕਿ ਜਿਹੜੇ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਐਵੇਂ ਹੀ ਡਾਵਾਂ ਡੋਲ ਜਿਹੇ ਹੋ ਜਾਂਦੇ ਹਾਂ, ਬਹੁਤ ਤਰੱਕੀ ਕਰਨ ਦੇ ਉਸ ਹੋੜ ਦੇ ਵਿੱਚ ਜ਼ਿੰਦਗੀ ਦੇ ਹਸੀਨ ਲਮਹਿਆਂ ਨੂੰ ਭੁੱਲੀ ਬੈਠੇ ਹਾਂ। ਆਓ, ਉਹ ਹਸੀਨ ਲਮਹੇ ਕਿੰਨੇ ਕੁ ਇੰਪੋਰਟੈਂਟ ਆ, ਇੱਕ ਜਿਹੜੀ ਅੱਖਾਂ ਤੋਂ ਹੁਣ ਰੌਸ਼ਨੀ ਘਟ ਜਾਂ ਮੁੰਡਾ BLIND ਹੋ ਗਿਆ ਏ, ਉਸ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਜ਼ਿੰਦਗੀ ਹੁੰਦੀ ਕੀ ਹੈ। ਸਤਿ ਸ਼੍ਰੀ ਅਕਾਲ ਵੀਰੇ।
ਭਾਈ ਸਤਿ ਸ਼੍ਰੀ ਅਕਾਲ।
ਹਰਜੋਤ, ਕੀ ਹਾਲ ਆ?
ਬਸ ਠੀਕ ਹੈ ਜੀ।
ਹਾਂ, ਅੱਜ ਨਾ ਆਪਾਂ Sada Punjab Canada TV ਤੇ ਤੁਹਾਡੇ ਨਾਲ ਇੰਟਰਵਿਊ, ਗੱਲਾਂ ਬਾਤਾਂ ਕਰਾਂਗੇ।
ਹਾਂਜੀ।
ਜੇਕਰ ਐਜ਼ ਏ ਵਿਊਅਰ ਮੈਂ ਸੋਚਾਂ ਤਾਂ ਮੇਰੇ ਸਾਹਮਣੇ ਜਿਹੜਾ ਮੁੰਡਾ ਬੈਠਾ, ਉਹ ਪੰਜਾਬੀ ਹੈ।
ਹਾਂਜੀ ਸਰ। ਹਾਂਜੀ।
ਆਪਣਾ ਨਾਮ ਪੂਰਾ ਦੱਸ ਦਿਓ ਤੇ ਸ਼ਹਿਰ ਦਾ ਨਾਮ ਦੱਸ ਦਿਓ।
ਪਹਿਲਾਂ ਗੱਲ, ਮੈਂ ਮੋਗਾ ਸ਼ਹਿਰ ਦਾ ਰਹਿਣ ਵਾਲਾ ਔਰ ਮੇਰਾ ਨਾਮ ਗੁਰਜੋਤ ਗਿੱਲ ਹੈ।
ਗੁਰਜੋਤ, ਹਰ ਇੱਕ ਦੇ ਸਵਾਲ ਮਨ ਦੇ ਵਿੱਚ ਪਹਿਲਾਂ ਹੀ ਆ ਜਾਣਾ, ਇਹ ਤੁਸੀਂ ਬਰਥ ਤੋਂ ਹੀ ਇਸ ਤਰ੍ਹਾਂ BLIND ਹੋ ਗਏ ਸੀ ਕਿ ਕੋਈ ਘਟਨਾ ਵਾਪਰ ਗਈ?
ਨਹੀਂ ਨਹੀਂ, ਪਤਾ ਹੀ ਮੈਂ 2014 'ਚ ਹੋਇਆ BLIND ਔਰ ਇੱਕ ਦਿਨ ਨਾਰਮਲੀ ਜਿੱਦਾਂ ਆਪਾਂ ਕ੍ਰਿਕਟ ਖੇਡਦੇ ਹਾਂ, ਨਾਰਮਲੀ ਆਪਾਂ ਮੁਹੱਲੇ 'ਚ ਖੇਡਦੇ ਹੁੰਦੇ ਮੁੰਡਿਆਂ ਨਾਲ, ਉਦੋਂ ਮੇਰੇ ਇੱਕ ਬਾਲ ਲੱਗ ਗਈ, ਥੋੜ੍ਹਾ ਜਿਹਾ ਹੈਪਨ ਹੋ ਗਈ ਸੀਗੀ, ਉਹਦੇ ਕਰਕੇ ਉਸ ਟਾਈਮ ਤਾਂ ਨਹੀਂ ਪਤਾ ਲੱਗਿਆ ਕਿ ਸਿਰ 'ਤੇ ਬਾਲ ਲੱਗੀ ਹੋਈ ਹੈ, ਚਲੋ ਕੋਈ ਪ੍ਰੋਬਲਮ ਨਹੀਂ, ਆਪਾਂ ਖੇਡਣ ਲੱਗ ਗਏ ਦੁਬਾਰਾ ਉੱਠ ਕੇ। ਪਰ ਥੋੜ੍ਹਾ ਥੋੜ੍ਹਾ ਹੁੰਦੇ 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 ਉਹ ਜਿਹੜਾ ਬਲੱਡ ਨਿਕਲਿਆ ਸੀ ਉਸ ਸੱਟ ਵੱਜਣ ਤੋਂ ਬਾਅਦ, ਉਹ ਨਾੜਾਂ ਦੇ ਅੰਦਰ ਜੰਮ ਗਿਆ, ਤਾਂ ਉਸ ਕਰਕੇ ਨਾੜ ਬਲੋਕੇਜ ਹੋ ਗਈਆਂ। ਚਲੋ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਆਈ ਵਿਜ਼ਨ ਜਾਂਦੀ ਰਹੀ ਜਾਂਦੀ ਰਹੀ, ਤਾਂ ਇਸ ਕਰਕੇ ਪਰਦਾ ਡੈਮੇਜ ਹੋ ਗਿਆ ਮੇਰਾ ਪਿੱਛੋਂ।
ਅੱਛਾ, ਮੈਂ ਤੁਹਾਡੀ ਵੀਡੀਓ ਦੇਖੀ ਇੱਕ ਸੋਸ਼ਲ ਮੀਡੀਆ ਤੇ, ਉਸ ਤੋਂ ਬਾਅਦ ਤੁਹਾਡੇ ਨਾਲ ਮਿਲਣ ਦਾ ਮੌਕਾ ਮਿਲਿਆ। ਤੁਸੀਂ ਫੁੱਟਬਾਲ ਖੇਡਦੇ ਪਏ ਸੀ।
ਹਾਂਜੀ।
ਹੁਣ ਇੱਕ ਨਾਰਮਲ ਜਿਹਦੀਆਂ ਵਿਜ਼ਨ ਪ੍ਰੋਪਰ ਆ, ਉਹ ਬੰਦਾ ਤਾਂ ਇਹ ਸੋਚਦਾ ਯਾਰ ਫੁੱਟਬਾਲ ਤਾਂ ਬੜੀ ਔਖੀ ਗੇਮ ਆ, ਇਹਦੇ ਲਈ ਤਾਂ ਪ੍ਰੈਕਟਿਸ ਬਹੁਤ ਚਾਹੀਦੀ ਆ, ਫਿਰ ਉਹੋ ਜਿਹੇ ਮੁੰਡਿਆਂ ਦੇ ਨਾਲ ਜਾਂ ਕੁੜੀਆਂ ਦੇ ਨਾਲ ਰਹਿਣਾ, ਖੇਡਣਾ, ਖੁਰਾਕ ਖਾਣੀ, ਪ੍ਰੈਕਟਿਸ ਕਰਨੀ ਤੇ ਉਸ ਤੋਂ ਬਾਅਦ ਉਹ ਚੀਜ਼ਾਂ ਸਿੱਖਣੀਆਂ, ਇਹ ਵੀ ਮੇਰੇ ਵੱਸ ਦੀ ਗੱਲ ਨਹੀਂ ਗੀ। ਪਰ ਤੁਹਾਡੇ ਬਲਾਈਂਡਨੈਸ ਹੋਣ ਦੇ ਚੱਲਦਿਆਂ ਇਹ ਗੇਮ ਤੁਸੀਂ ਖੇਡਦੇ ਪਏ ਸੀ, ਇਹ ਫਿਰ ਐਡਾ ਸੰਘਰਸ਼ ਦਾ ਜਿਹੜਾ ਪੈੜਾ ਵਾ, ਇਹ ਕਿਵੇਂ ਸ਼ੁਰੂਆਤ ਕਿਵੇਂ ਹੁੰਦੀ ਹੈ ਜਦੋਂ ਤੁਹਾਡੀ ਜ਼ਿੰਦਗੀ 'ਚ ਬਲਾਈਂਡਨੈਸ ਆ ਜਾਂਦੀ ਹੈ? ਤਾਂ ਉਸ ਤੋਂ ਬਾਅਦ ਜੇਕਰ ਪਹਿਲਾ ਸਵਾਲ ਪੁੱਛਾਂ ਕਿ ਉਹਨਾਂ ਦਿਨਾਂ ਦੇ ਵਿੱਚ ਕੀ ਹੋਣ ਲੱਗ ਪਿਆ ਸੀ?
ਪਹਿਲਾਂ ਤਾਂ ਵੀ ਜੀ ਜਦੋਂ ਮੈਂ BLIND ਹੋਇਆ, ਚਲੋ ਸਾਰਿਆਂ ਨੂੰ ਹੁੰਦਾ ਕਿ ਇਹ ਮੈਂ ਇਹਦੇ ਨਾਲ ਇੱਦਾਂ ਕਿਉਂ ਹੋਇਆ ਨਾ, ਇਹ ਆਪਾਂ ਇੱਕ ਰੱਬ ਨੂੰ ਦੋਸ਼ ਦੇਣ ਲੱਗ ਜਾਂਦੇ ਕਿ ਇੱਦਾਂ ਹੋ ਗਿਆ ਮੇਰੇ ਨਾਲ, ਸ਼ਾਇਦ ਮੈਂ ਕੋਈ ਪਿਛਲੇ ਕਰਮ 'ਚ ਹੋ ਜਾਂਦੀ ਹੈ, ਬਹੁਤ ਗੱਲਾਂ ਕਰਨ ਲੱਗ ਜਾਂਦੇ, ਚਲੋ ਇੱਦਾਂ ਹੋ ਜਾਂਦਾ। ਪਰ 4 ਕੁ ਸਾਲ ਬਾਅਦ ਮੈਨੂੰ ਸਟੱਡੀ ਦਾ ਪਤਾ ਲੱਗਦਾ ਕਿ BLIND 'ਚ ਸਟੱਡੀ ਹੁੰਦੀ ਆ। ਫਿਰ ਮੈਂ ਉਸ ਤੋਂ ਬਾਅਦ ਲੁਧਿਆਣਾ ਦੇ ਵਿੱਚ BRT school ਸੀ, ਉੱਥੇ BLIND 'ਚ, ਉੱਥੇ ਮੈਂ ਆਇਆ ਸਟੱਡੀ ਕਰਨ 'ਚ।
ਹੂੰ
ਫਿਰ ਉਸ ਤੋਂ ਬਾਅਦ ਮੈਂ ਓਪਨ ਕੀਤੀ 10th, ਫਿਰ ਪਲੱਸ 1 ਰੈਗੂਲਰ ਕੀਤੀ ਕਾਲਜ, ਪਲੱਸ 2 ਕੀਤੀ, BA graduation ਕੀਤੀ।
ਹੂੰ
ਫਿਰ ਇੱਦਾਂ ਹੀ ਮੈਨੂੰ ਜਦ ਮੈਂ ਪਲੱਸ 2 ਦੇ ਵਿੱਚ ਸੀ ਤਾਂ ਮੈਨੂੰ ਚੀਮਾ ਸਰ ਸੀਗੇ ਸਾਡੇ, ਅਤੇ ਉਹ ਉਦੋਂ ਸਿਰਫ ਜਸਟ ਕਹਿ ਰਹੇ ਸੀ ਕਿ ਇੱਕ ਫੁੱਟਬਾਲ ਦੀ ਟੀਮ ਬਣਾਉਣੀ ਆ ਪੰਜਾਬ ਵੱਲੋਂ। ਉਹ 'ਚ ਉਦੋਂ ਇਸ ਏਰੀਏ 'ਚ ਕੋਈ ਵੀ ਫੁੱਟਬਾਲ ਨੂੰ ਜਾਣਦਾ ਵੀ ਨਹੀਂ ਸੀਗਾ ਪੰਜਾਬ 'ਚ।
ਹੂੰ
ਫਿਰ ਉੱਥੋਂ ਉਹਨਾਂ ਨੇ ਲਵਲੀ ਯੂਨੀਵਰਸਿਟੀ ਸੀ, ਉਹਨਾਂ ਨੇ ਸਾਡਾ 4 ਦਿਨ ਉਦੋਂ ਕੈਂਪ ਲਵਾਇਆ।
ਹੂੰ
ਅਸੀਂ ਉੱਥੋਂ ਸਿਲੈਕਸ਼ਨ ਕੀਤੀ। ਉੱਥੋਂ ਕੋਚ ਆਏ ਸੀ ਸਾਡੇ MP ਤੋਂ, ਉਹਨਾਂ ਦਾ ਨਾਮ ਕਪਿਲ ਸਰ ਸੀ। ਉਹਨਾਂ ਨੇ ਸਾਡੀ ਸਿਲੈਕਸ਼ਨ ਕੀਤੀ ਕਿ ਇਹ ਬੱਚੇ ਖੇਡਣਗੇ ਉੱਥੇ। ਫਿਰ ਅਸੀਂ ਚੇਨਈ ਗਏ ਖੇਲਣ।
ਹੂੰ
ਉਦੋਂ ਫਸਟ ਐਕਸਪੀਰੀਅੰਸ ਸੀ ਮੇਰਾ, ਉਦੋਂ ਮੈਂ NATIONAL ਸਿੱਧੇ ਲੈਵਲ 'ਤੇ ਗਿਆ ਸੀ ਖੇਲਣ।
ਅੱਛਾ।
ਤੋਂ ਫਿਰ ਮੈਂ ਉਹ ਤੋਂ ਬਾਅਦ ਜ਼ੋਨ ਕਲੀਅਰ ਕੀਤਾ ਉੱਤਰਾਖੰਡ ਵਿੱਚ, ਤਾਂ ਫਿਰ ਹੁਣ ਪੰਜਾਬ 'ਚ ਟੂਰਨਾਮੈਂਟ ਆਇਆ ਸੀ, ਇਹ ਜ਼ੋਨ ਕਲੀਅਰ ਕਰਕੇ ਹੁਣ ਅਸੀਂ ਜਾਣਾ ਵਾ NATIONAL, ਫਿਰ ਖੇਲਣ ਜਾਣਾ ਹੈ।
ਅੱਛਾ।
ਹਾਂਜੀ, ਪੁਣੇ।
ਅੱਛਾ, ਪੁਣੇ ਖੇਲਣ ਜਾਣਾ।
ਹਾਂਜੀ।
ਇਹ ਜਦੋਂ ਇੱਕ ਖਿਡਾਰੀ ਜਿਹੜਾ ਕਿ ਬਲਾਈਂਡਨੈਸ ਤੋਂ ਪਹਿਲਾਂ ਵੀ ਖਿਡਾਰੀ ਰਹੇਗਾ, ਖਿਡਾਰੀ ਕਹਿੰਦੇ ਹਮੇਸ਼ਾ ਖਿਡਾਰੀ ਰਹਿੰਦਾ ਵਾ, ਪਰ ਜਦੋਂ ਤੁਸੀਂ ਇਹਨਾਂ ਲੋਕਾਂ ਦੇ ਵਿੱਚ ਵਿਚਰਦੇ ਹੋ ਜਿਹੜੇ ਦੇਖ ਸਕਦੇ ਆ, ਮਨ ਦੇ ਵਿੱਚ ਕਈ ਕਦੇ ਇਸ ਤਰ੍ਹਾਂ ਨਿਰਾਸ਼ਾ ਨਹੀਂ ਆਉਂਦੀ?
ਹਾਂਜੀ ਹਾਂਜੀ। ਹਾਂਜੀ। ਪਹਿਲਾਂ ਆਉਂਦੀ ਹੁੰਦੀ ਸੀਗੀ, ਜਦੋਂ ਮੈਂ ਪ੍ਰੋਪਰ ਥੋੜ੍ਹਾ BLIND ਹੋਇਆ ਸੀ, ਮੈਨੂੰ ਮਹਿਸੂਸ ਹੁੰਦਾ ਸੀ ਕਿ ਯਾਰ ਸਭ ਕੁਝ ਖਤਮ ਹੋ ਗਿਆ, ਹੁਣ ਮੈਂ ਕਦੇ ਖੇਲ ਨਹੀਂ ਪਾਊਂਗਾ।
ਹੂੰ ਹੂੰ ਹੂੰ
ਪਰ ਜਦੋਂ ਮੈਂ ਇੱਥੇ ਆਇਆ BLIND ਦੇ ਵਿੱਚ, ਇੱਥੇ ਖੇਡਦੇ ਸੀ, ਤਾਂ ਅਸੀਂ ਕਿਹਾ ਨਹੀਂ, ਮੈਂ ਵੀ ਖੇਲੂੰਗਾ, ਇੱਕ ਵਾਰੀ ਟਰਾਈ ਕਰੋ ਜ਼ਰੂਰ ਕਰਦੇ।
ਹੂੰ
ਸੱਟ ਲੱਗੀ ਪਰ ਮੈਂ ਕੋਸ਼ਿਸ਼ ਨਹੀਂ ਛੱਡੀ, ਹੌਲੀ ਹੌਲੀ ਐਕਸਪੀਰੀਅੰਸ ਹੁੰਦਾ ਗਿਆ, ਮੈਂ ਖੇਡਦਾ ਗਿਆ।
ਹੂੰ ਹੂੰ
ਅੱਜ NATIONAL level 'ਤੇ ਖੇਡਦਾ ਮੈਂ, ਜਦੋਂ ਵੀ ਖੇਡਦਾ, ਚਾਹੇ ਉਹ ਕ੍ਰਿਕਟ 'ਚ ਆਵੇ ਚਾਹੇ ਫੁੱਟਬਾਲ ਆਵੇ।
ਹੂੰ ਹੂੰ ਨਹੀਂ, ਇਸ ਗੱਲ ਕੀ ਆ, ਜਦੋਂ ਜਿਹੜੇ ਦਰਸ਼ਕ ਦੇਖਦੇ ਵੀ ਪਏ ਆ ਮੇਰੇ ਵਰਗੇ, ਉਹ ਅੱਜ ਕੱਲ੍ਹ ਇੱਕ ਸਾਡੀ ਨਾ ਹੋੜ ਜਿਹੀ ਲੱਗੀ ਹੋਈ ਹੈ, ਬਹੁਤਾ ਪੜ੍ਹਨ ਦੀ ਹੋੜ ਲੱਗੀ ਹੋਈ ਹੈ, ਬਹੁਤ ਪੜ੍ਹ ਲਿਖ ਜਾਂਦੇ ਆ।
ਹਾਂਜੀ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਸਾਡਾ ਜਿਹੜਾ ਸਮਾਜ ਦੇ ਵਿੱਚ ਇੱਕ ਕਲਚਰ ਬਣਿਆ ਹੋਇਆ ਕਿ ਹਾਈ ਸਟੱਡੀ ਲੈਵਲ, ਜਿਹੜਾ ਹਾਈ ਸਟੱਡੀ ਕੰਪਲੀਟ ਕਰ ਲਓ, ਉਸ ਤੋਂ ਬਾਅਦ ਜੌਬ ਕਰ ਲਵੋ।
ਹਾਂਜੀ। ਹਾਂਜੀ।
ਇੱਕ ਬੱਚਾ ਆਪਣੀ ਭਾਵੇਂ ਗ੍ਰੈਜੂਏਸ਼ਨ ਟੌਪ ਲੈਵਲ ਦੀ ਕਰਦਾ ਤੇ ਉਸ ਤੋਂ ਬਾਅਦ ਜਦੋਂ ਜੌਬ ਕਰਨ ਜਾਂਦਾ ਤਾਂ ਉਹਨੂੰ ਇੰਨੀ ਕੁ ਬੇਸਿਕ ਸੈਲਰੀ ਜਾਂ ਸਰਕਮਸਟੈਂਸਿਸ ਇੰਨੇ ਕੁ ਨੌਨ ਸੱਭਿਅਕ ਮਿਲਦੇ ਆ ਕਿ ਉਹ ਬੱਚਾ ਜਾਂ ਜਿਹੜਾ ਜਵਾਨ ਹੋ ਗਿਆ ਹੁੰਦਾ ਉਹ ਡਰ ਜਾਂਦਾ ਮਾਹੌਲ ਨੂੰ ਦੇਖ ਕੇ, ਫਿਰ ਉਹ ਆਪਣੇ ਆਪ ਨੂੰ ਕੋਸਣ ਲੱਗ ਜਾਂਦਾ।
ਹਾਂਜੀ।
ਕੋਸਣ ਇਸ ਕਰਕੇ ਲੱਗ ਜਾਂਦਾ ਕਿ ਜਿੱਥੇ ਉਹਦੇ ਬਾਪ ਦਾਦਾ ਹੋਰਾਂ ਦੇ ਵੱਲੋਂ ਮਕਾਨ ਪਾ ਲਏ ਜਾਂਦੇ ਆ, ਪਰਵਰਿਸ਼ ਬੱਚਿਆਂ ਦੀ ਕਰ ਲਈ ਜਾਂਦੀ, ਉਹਦੇ ਮਨ ਦੇ ਵਿੱਚ ਪਹਿਲਾ ਸਵਾਲ ਇਹ ਆ ਜਾਂਦਾ ਕਿ ਮੈਨੂੰ ਮੇਰੇ ਬਾਪ ਦਾਦਾ ਨੇ ਇੰਨਾ ਪੜ੍ਹਾ ਦਿੱਤਾ, ਮਾਤਾ ਨੇ ਇੰਨਾ ਪਿਆਰ ਦੇ ਦਿੱਤਾ, ਮੇਰੀ ਤਾਂ ਜ਼ਿੰਦਗੀ ਬੜੀ ਖਤਰਨਾਕ ਹੋ ਚੱਲੀ ਹੈ, ਮੈਂ ਇੰਨਾ ਪੜ੍ਹ ਲਿਖ ਕੇ ਵੀ ਇੰਨੀ ਕੁ ਜੌਬ ਕਰਦਾ ਪਿਆ, ਤਾਂ ਮੇਰੀ ਜ਼ਿੰਦਗੀ ਰੱਬਾ ਬਹੁਤ ਮਾੜੀ ਹੋ ਗਈ ਹੈ, ਰੱਬਾ ਮੇਰੇ ਨਾਲ ਤੂੰ ਧੱਕਾ ਕੀਤਾ।
ਹੂੰ। ਹਾਂਜੀ। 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 ਹਾਂਜੀ ਹਾਂਜੀ ਹਾਂਜੀ
ਜੇ ਮੈਂ ਇੱਕ ਜਿਹਦੇ ਕੋਲ ਹੁਣ ਵਿਜ਼ਨ ਹੈ ਨਹੀਂ ਮੁੰਡੇ ਕੋਲੇ, ਉਹਦੇ ਨਾਲ ਗੱਲ ਕਰਾਂ ਕਿ ਜਿਹੜੀ ਆ ਇਹਨਾਂ ਲੋਕਾਂ ਦੀਆਂ ਸੋਚਾਂ ਹੁੰਦੀਆਂ ਕਿ ਵਾਕਈ ਹੀ ਰੱਬ ਨਾਲ ਨਾਰਾਜ਼ਗੀ ਬਣਦੀ ਜਾਇਜ਼ ਆ?
ਹਾਂਜੀ ਹਾਂਜੀ ਹਾਂਜੀ। ਦੇਖੋ, ਇੱਕ ਤਾਂ ਤੁਹਾਨੂੰ ਇੱਦਾਂ ਸੋਚਣਾ ਨਹੀਂ ਚਾਹੀਦਾ ਕਦੇ ਵੀ। ਤੁਹਾਡੇ ਕੋਲ ਸਰੀਰ ਹੈ ਨਾ, ਸਭ ਕੁਛ ਹੈ ਦੁਨੀਆ ਦਾ। ਅਗਰ ਤੁਹਾਡੇ ਕੋਲ ਬਾਡੀ ਫਿੱਟ ਹੈ ਨਾ, ਫਿਰ ਸਭ ਕੁਝ ਹੈ, ਕੁਛ ਵੀ ਨਹੀਂ, ਤੁਸੀਂ ਸਭ ਕੁਝ ਕਰ ਲਓਗੇ ਤੁਸੀਂ ਜੇ ਤੁਹਾਡੇ ਕੋਲ ਸਾਰੀ ਬਾਡੀ ਫਿੱਟ।
ਹੂੰ ਹੂੰ
ਅਗਰ ਤੁਹਾਡੇ ਕੋਲ ਇੱਕ ਵੀ ਅੰਗ ਹੈ ਨਹੀਂ ਨਾ, ਤੁਹਾਨੂੰ ਕਦੇ ਨਾ ਕਦੇ ਉਹ ਡਿਫੀਕਲਟੀ ਆਊਗੀ ਆਊਗੀ।
ਹੂੰ ਹੂੰ ਹੂੰ
ਫਿਰ ਤੁਸੀਂ ਇੱਕ ਡਿਪੈਂਡੈਂਟ ਹੋ ਜਾਓਗੇ ਇਸ 'ਤੇ।
ਹੂੰ
ਜਿਹਦੀ ਬਾਡੀ ਸਹੀ, ਉਹ ਕਿਸੇ 'ਤੇ ਡਿਪੈਂਡੈਂਟ ਨਹੀਂ ਹੈ ਕਦੇ ਵੀ। ਉਹ ਆਪਣਾ ਜੋ ਮਰਜ਼ੀ ਕਰ ਸਕਦਾ, ਜੋ ਮਰਜ਼ੀ ਕਰ ਜੇ।
ਹੂੰ
ਉਹਨੂੰ ਸਪੋਰਟਸ ਵੀ ਬਹੁਤ ਹੁੰਦਾ, ਸਪੋਰਟਸ ਵੀ ਕਰੇ, ਉਹਨੂੰ ਬਹੁਤ ਬਹੁਤ ਐਪਰੀਸ਼ੀਏਟ ਵੀ ਕਰਦੇ ਲੋਕ। ਪਰ ਜਿੱਦਾਂ ਕਿ ਸਾਡੇ ਹੁੰਦੇ ਆ, ਸਾਡੇ ਕੋਈ ਐਪਰੀਸ਼ੀਏਟ ਨਹੀਂ ਕਰਦਾ।
ਹੂੰ ਹੂੰ।
ਸਾਨੂੰ ਕਹਿੰਦੇ ਚਲੋ ਕੋਈ ਨਹੀਂ, ਇਹਨਾਂ ਨੂੰ ਕਿਹੜਾ ਦੇਖਦਾ, ਖੇਲੀ ਜਾਂਦੇ, ਇੱਕ ਮਨੋਰੰਜਨ ਕਰ ਰਹੇ ਆਪਣਾ ਖੇਲ ਕੇ।
ਅੱਛਾ,
ਇੱਦਾਂ ਦੀ ਸੋਚ ਨਹੀਂ ਹੋਈ ਪਈ ਲੋਕਾਂ ਦੀ।
ਚਲੋ ਆਪਾਂ ਥੋੜਾ ਜਿਹਾ ਨਾ ਪਿਛੋਕੜ ਵੱਲ ਜਾਂਦੇ ਹਾਂ, ਹਨਾ।
ਹਾਂਜੀ
ਗੁਰਜੋਤ ਜਦੋਂ ਜੰਮਿਆ ਪਲਿਆ, ਸਕੂਲ ਦੇ ਵਿੱਚ ਜਾਂਦਾ ਹੁੰਦਾ ਸੀ, ਮਾਪਿਆਂ ਦੇ ਨਾਲ ਰਹਿੰਦਾ ਹੁੰਦਾ ਸੀ, ਉਦੋਂ ਦੇ ਦਿਨ ਕਿਸ ਤਰ੍ਹਾਂ ਦੇ ਸੀ?
ਹਾਂਜੀ ਹਾਂਜੀ ਹਾਂਜੀ। ਦੇਖੋ, ਜਦੋਂ ਤੋਂ ਬੋਡੀ ਫਿੱਟ ਹੁੰਦੇ, ਕਹਿੰਦੇ ਆਪਣੇ ਰੰਗਾਂ 'ਚ ਹੁੰਦਾ ਵਾ ਕਿ ਕਿਸੇ ਦੀ ਫਿਕਰ ਨਹੀਂ, ਕੁਛ ਨਹੀਂ, ਅਸੀਂ ਇਹ ਕਰ ਦਾਂਗੇ।
ਹਾਂ
ਬਹੁਤ ਵੱਡੇ ਵੱਡੇ ਸੁਪਨੇ ਸੀ, ਡਾਕਟਰ ਬਣ ਜਾਂਗੇ, ਆਰਮੀ 'ਚ ਜਾਵਾਂਗੇ, ਕਿੱਥੇ ਜਾਵਾਂਗੇ।
ਹਾਂ ਹਾਂ,
ਪਰ ਅੱਗੇ ਤਾਂ ਕਿਸੇ ਨੂੰ ਪਤਾ ਨਹੀਂ ਹੁੰਦਾ ਕੱਲ੍ਹ ਨੂੰ ਮੇਰੇ ਨਾਲ ਕੀ ਗੱਲ ਹੋ ਜਾਣੀ।
ਨਹੀਂ ਪਤਾ ਹੁੰਦਾ। ਇੱਥੇ ਬਾਈ ਮੈਂ ਥੋੜਾ ਵਿਰਾਮ ਦੇਣਾ ਚਾਹੁੰਦਾ। ਜੇਕਰ ਤੁਸੀਂ ਇੱਥੇ ਤੱਕ ਪਹੁੰਚ ਗਏ ਹੋ, ਇੰਟਰਵਿਊ ਦੇਖਦੇ ਪਏ ਹੋ, ਜਿਹੜਾ ਗੁਰਜੋਤ ਨੇ ਗੱਲ ਕਹੀ ਹੈ ਕਿ ਰੱਬ ਦੇ ਰੰਗਾਂ ਦਾ ਨਹੀਂ ਪਤਾ, ਇੱਕ ਬੜੀ ਅਪੀਲ ਆ, ਮੈਂ ਆਪਣੇ ਆਪ ਨੂੰ ਵੀ ਕਰਦਾ ਤੇ ਤੁਹਾਨੂੰ ਵੀ ਕਰਦਾ ਕਿ ਜ਼ਰੂਰ ਜਿੰਨੀ ਕੁ ਰੱਬ ਨੇ ਸਾਹ ਬਖਸ਼ੇ ਹੁੰਦੇ ਆ, ਸ਼ੁਕਰਾਨੇ ਭਾਵਨਾ ਦੇ ਨਾਲ ਜ਼ਰੂਰ ਆਪਣੇ ਮਾਪਿਆਂ ਦੇ ਵਿੱਚ, ਆਪਣੇ ਪਰਿਵਾਰ ਦੇ ਵਿੱਚ, ਸੰਗੀ ਸਾਥੀਆਂ ਦੇ ਵਿੱਚ ਉਮਰ ਜ਼ਿੰਦਗੀ ਵੀ ਹੰਢਾਉਣ ਦੀ ਕੋਸ਼ਿਸ਼ ਕਰਿਆ ਕਰੋ। ਐਵੇਂ ਬਹੁਤਾ ਟਾਈਮ ਕਹਿੰਦੇ ਆ ਕਿ ਉਹ ਸਟ੍ਰੈਸ ਦੇ ਵਿੱਚ ਰਹਿਣਾ, ਇਹ ਵੀ ਕਿਤੇ ਨਾ ਕਿਤੇ ਸਾਨੂੰ ਤੰਗੀ ਪਰੇਸ਼ਾਨੀ ਕਰ ਜਾਂਦਾ ਹੈ।
ਹਾਂਜੀ
ਗੁਰਜੋਤ, ਜਦੋਂ ਇਹ ਚੀਜ਼ਾਂ ਹੋਣੀਆਂ ਸ਼ੁਰੂ ਹੋਈਆਂ, ਕਿਹੜੀ ਕਲਾਸ ਦੇ ਵਿੱਚ?
ਹਾਂਜੀ। ਮੈਂ ਸਰ ਉਦੋਂ 7th 'ਚ ਸੀਗਾ।
7ਵੀਂ ਕਲਾਸ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਮੋਗੇ।
ਮੋਗੇ ਹੀ ਪੜ੍ਹਦੇ ਹੁੰਦੇ ਸੀ? ਤੇ ਇਹ ਫਿਰ ਪਹਿਲੀ ਵਾਰ ਪੇਰੈਂਟਸ ਨੂੰ ਪਤਾ ਲੱਗਿਆ, ਕਿਸੇ ਟੀਚਰ ਨੂੰ ਪਤਾ ਲੱਗਿਆ?
ਨਹੀਂ, ਸਾਡੇ ਨਾ ਇੱਕ ਮੈਥ ਟੀਚਰ ਸੀ, ਉਹਨਾਂ ਨੂੰ ਪਤਾ ਲੱਗਿਆ ਮੇਰੀ ਵਿਜ਼ਨ ਘੱਟ ਹੈ।
ਕੋਈ ਨਾਮ ਯਾਦ ਆ ਉਹਨਾਂ ਦਾ?
ਹਾਂਜੀ, ਗੁਰਵਿੰਦਰ ਸਰ ਸੀਗੇ ਸਾਡੇ ਮੈਥ ਟੀਚਰ ਸੀਗੇ ਉਹ।
ਗੁਰਵਿੰਦਰ ਸਰ। ਅੱਛਾ ਅੱਛਾ, ਕਿਵੇਂ ਕੀ ਹੋਇਆ ਉਦੋਂ, ਕੀ ਮਾਹੌਲ?
ਉਦੋਂ ਜਿੱਦਾਂ ਕਿ ਮੈਂ ਨਾ ਸਮ ਸੋਲਵ ਕਰ ਰਿਹਾ ਸੀਗਾ, ਤਾਂ ਮੈਂ ਤੇ ਉਦੋਂ ਖਿੜਕੀ 'ਚ ਬੈਠਾ ਸੀ।
ਹੂੰ
ਮੈਂ ਨਾ ਉਦੋਂ ਰੋਸ਼ਨੀ 'ਚ ਸੀਗੀ, ਉੱਥੇ ਖਿੜਕੀ ਸੀਗੀ, ਉੱਥੇ ਨਾ ਮੈਂ ਸਮ ਸੋਲਵ ਕਰੀ ਜਾਂਦਾ ਸੀ ਸਹੀ ਤਰੀਕੇ ਨਾਲ, ਸਹੀ ਤਰੀਕੇ ਨਾਲ ਕਰੀ ਜਾਂਦਾ ਸੀ।
ਹੂੰ ਹੂੰ
ਉਹ ਕਹਿੰਦਾ ਉਰੇ ਇੱਧਰ ਆ। ਉਹਨਾਂ ਨੇ ਮੈਨੂੰ ਕੋਲੇ ਬੁਲਾ ਲਿਆ ਆਪਣੇ, ਤੇ ਉੱਥੇ ਮੈਨੂੰ ਸਮ ਦਿਖਿਆ ਹੀ ਨਾ।
ਹੂੰ
ਸਰ ਨੇ, ਉਹ ਕਹਿੰਦਾ ਇਹਦਾ ਆਨਸਰ ਕੱਢ।
ਮੈਂ ਉੱਥੋਂ ਸਮ ਸੋਲਵ ਨਾ ਕਰ ਸਕਾਂ। ਉਹ ਕਹਿੰਦਾ ਚੱਲ ਕੋਈ ਨਹੀਂ, ਉੱਥੇ ਜਾ ਕੇ ਬੈਂਚ ਤੇ 2 ਮਿੰਟ ਜਾ ਕੇ ਕਰ। ਮੈਂ ਉੱਥੇ ਜਾਂਦੇ ਹੀ ਸਾਰ ਹੀ ਮੈਂ ਦੇਖਣ ਲੱਗਿਆ, ਹਾਂਜੀ ਸੋਲਵ ਹੋ ਗਿਆ। ਮੈਂ 2 ਮਿੰਟ ਉਹਨਾਂ ਦੇ ਕੋਲ ਚਲ ਗਿਆ। ਕਹਿੰਦਾ ਪਹਿਲਾਂ ਇੱਥੇ ਹੋ ਨਹੀਂ ਰਿਹਾ ਸੀ, ਤੈਨੂੰ 5 ਮਿੰਟ ਹੋ ਗਏ ਖੜੇ ਨੂੰ, ਉੱਥੇ ਸਮ ਸੋਲਵ ਕਿੱਦਾਂ ਹੋ ਗਿਆ? ਕਹਿੰਦਾ ਲੱਗਦਾ ਤੈਨੂੰ ਸ਼ਾਇਦ, ਮੈਨੂੰ ਲੱਗਦਾ ਵਿਜ਼ਨ ਦੀ ਪ੍ਰੋਬਲਮ ਹੈ।
ਅੱਛਾ।
ਮੈਂ ਕਿਹਾ ਨਹੀਂ ਸਰ। ਕਹਿੰਦਾ ਤੂੰ ਰੁਕ ਜਾ। ਉਹਨੇ ਮੈਨੂੰ ਧਿਆਨ ਦਿੱਤਾ, ਉਹ ਕਹਿੰਦੇ ਚੱਲ ਇੱਥੇ ਕਰ ਫੇਰ ਦੁਬਾਰਾ। ਉਹ ਫੇਰ ਉਹਨੇ ਉੱਥੇ ਭੇਜਿਆ, ਮੈਂ ਫੇਰ ਸਮ ਸੋਲਵ ਕਰਤਾ। ਤਾਂ ਫਿਰ ਉਹਨਾਂ ਨੂੰ ਥੋੜ੍ਹਾ ਪਤਾ ਲੱਗਿਆ ਇਹਨਾਂ ਨੂੰ ਵਿਜ਼ਨ ਦੀ ਪ੍ਰੋਬਲਮ। ਉਹਨਾਂ ਨੇ ਮੈਨੂੰ ਘਰ ਭੇਜਤਾ। ਫਿਰ ਮੈਨੂੰ ਉਹਨਾਂ ਨੇ ਮੇਰੇ ਪੇਰੈਂਟਸ ਨੂੰ ਫੋਨ ਕੀਤਾ ਕਿ ਇੱਦਾਂ ਦਾ ਵਿਜ਼ਨ ਇਹਦੀ ਮੈਨੂੰ ਲੱਗਦਾ ਹੈ ਨਹੀਂ, ਘੱਟ ਰਿਹਾ।
ਅੱਛਾ।
ਫਿਰ ਹੌਲੀ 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 ਘੱਟ।
ਜੇਕਰ ਪੇਰੈਂਟਸ ਦੀ ਗੱਲ ਕੀਤੀ ਜਾਵੇ ਤਾਂ ਪਰਿਵਾਰ ਦੇ ਵਿੱਚ ਕੌਣ ਕੌਣ ਆ?
ਮੇਰੇ ਮੰਮਾ ਹੈ, ਮੇਰੇ ਫਾਦਰ ਸਾਹਿਬ ਹੈ ਤੇ ਮੇਰੇ ਸਿਸਟਰ ਹੈ ਚਾਰ, ਇੱਕ ਮੇਰਾ ਬ੍ਰਦਰ ਹੈ ਛੋਟਾ।
ਚਾਰ ਸਿਸਟਰ ਹੈ, ਛੋਟਾ ਬ੍ਰਦਰ ਹੈ।
ਹਾਂਜੀ।
ਭੈਣਾਂ ਵਿਆਹੀਆਂ ਹੋਈਆਂ ਕਿ ਨਹੀਂ?
ਦੋ ਵਿਆਹੀਆਂ ਹੋਈਆਂ, ਦੋ ਅਨਮੈਰਿਡ।
ਦੋ ਵਿਆਹੀਆਂ ਹੋਈਆਂ।
ਹਾਂਜੀ।
ਜੇਕਰ ਪਰਿਵਾਰ ਦੇ ਆਰਥਿਕ ਥੋੜ੍ਹੇ ਜਿਹੇ ਹਾਲਾਤਾਂ ਦੀ ਗੱਲ ਕੀਤੀ ਜਾਵੇ, ਠੀਕ ਠਾਕ ਆ ਕਿ ਹਜੇ ਠੀਕ ਮਤਲਬ ਡਾਵਾਂਡੋਲ ਜਿਹਾ ਚੱਲਦੇ ਪਏ?
ਡਾਵਾਂਡੋਲ ਹੀ ਹੈ ਜੀ।
ਕਾਰਨ ਫਾਦਰ ਸਾਹਿਬ ਕੀ ਕਰਦੇ ਆ?
ਫਾਦਰ ਲੇਬਰ ਹੀ ਕਰਦੇ ਆ ਜੀ। ਤੁਹਾਨੂੰ ਪਤਾ ਹੀ ਲੇਬਰ ਦਾ ਕੰਮ ਆ ਜਾਂਦਾ ਹੈ, ਕਦੇ ਨਹੀਂ ਆਉਂਦਾ ਜੀ, ਮੀਂਹ ਆ ਜਾਂਦਾ ਕਦੇ ਕੁਛ, ਇੱਦਾਂ ਕਰਕੇ ਥੋੜ੍ਹਾ ਤੰਗੀ ਹੈ ਅਜੇ ਤੱਕ।
ਲੇਬਰ ਕਰਦੇ। ਜਦੋਂ ਕਈ ਵਾਰ ਕਹਿੰਦੇ ਆ ਕਿ ਹੁਣ ਭੈਣਾਂ ਦੇ ਤੁਸੀਂ ਕਿਹਾ ਦੋ ਵਿਆਹ ਕੀਤੇ ਆ, ਫਿਰ ਐਡਾ ਵੱਡਾ ਕਾਰਜ ਕਰਨਾ, ਇਹ ਫਿਰ ਫਾਦਰ ਸਾਹਿਬ ਨੂੰ ਬਹੁਤ ਸਲਾਮ ਆ ਸਾਡੇ ਵੱਲੋਂ, ਐਡਾ ਵੱਡਾ ਉਪਰਾਲਾ ਕੀਤਾ ਉਹਨਾਂ ਦੇ ਵੱਲੋਂ।
ਹਾਂਜੀ। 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 ਹਾਂਜੀ।
ਉਪਰਾਲਾ ਇਸ ਕਰਕੇ ਕਿ ਜ਼ਿੰਮੇਵਾਰੀ ਹੁੰਦੀ ਹੈ, ਪਰ ਇੱਕ ਜੇਕਰ ਲੇਬਰ ਪੱਖੀ ਸੋਚ ਕੇ ਦੇਖਿਆ ਜਾਵੇ ਤਾਂ ਇਹਨਾਂ ਪਰਿਵਾਰ ਨੂੰ ਪਾਲਣਾ ਬਹੁਤ ਵੱਡੀ ਮਿਹਨਤ ਦਾ ਕੰਮ ਆ।
ਹਾਂਜੀ।
ਕੀ ਗੱਲਾਂ ਚੱਲਦੀਆਂ ਪਰਿਵਾਰ ਦੇ ਨਾਲ ਜਦੋਂ ਫਾਦਰ ਸਾਹਿਬ ਬੈਠੇ ਹੁੰਦੇ ਆ ਵੀ ਕਈ ਵਾਰੀ ਚੱਲ ਪੈਂਦੀ ਆ ਕੋਈ ਵੀ
ਬਸ ਉਹ ਇਹ ਕਹਿੰਦੇ ਕਿ ਚਲੋ ਕੁਛ ਤੁਸੀਂ ਕੁਛ ਕਰ ਦਿਓ, ਅਸੀਂ ਤਾਂ ਚਲੋ ਲੇਬਰ ਕਰਦੇ ਰਹਿ ਗਏ ਤਾਂ ਲੇਬਰ ਕਰਦੇ ਹੀ ਚੱਲ ਜਾਣਾ, ਕਿ ਤੁਹਾਡਾ ਨਾਮ ਕੁਛ ਬਣ ਜਾਏ, ਕਿ ਤੁਸੀਂ ਕੱਲ੍ਹ ਨੂੰ ਆ ਵੀ ਤੁਹਾਨੂੰ ਦੁਨੀਆ ਪਹਿਚਾਨੇਗੀ।
ਅੱਛਾ।
ਹਾਂਜੀ। ਇਸ ਲੈਵਲ ਤੋਂ ਮੇਰੇ ਮੰਮਾ ਬਹੁਤ ਸਪੋਰਟ ਕਰਦੇ ਆ। ਪਾਪਾ ਫਿਰ ਵੀ ਕਦੇ ਕਹਿ ਦਿੰਦੇ ਨਹੀਂ ਸੱਟ ਲੱਗ ਜੂ ਬਾਹਰ ਨਾ ਜਾ, ਪਰ ਮੇਰੇ ਮੰਮਾ ਬਹੁਤ ਜ਼ਿਆਦਾ ਸਪੋਰਟ ਕਰਦੇ ਮੈਨੂੰ ਇਸ ਲੈਵਲ ਤੋਂ।
ਨਹੀਂ ਗੁਰਜੋਤ, ਹੁਣ ਤੁਹਾਡੇ ਤੱਕ ਐਕਸਪੈਕਟੇਸ਼ਨਸ ਹੈਗੀਆਂ, ਤੁਸੀਂ ਕੀ ਕਰ ਸਕਦੇ ਹੋ ਹੁਣ?
ਹਾਂਜੀ। ਸੋ ਜਿੱਦਾਂ ਕਿ ਉਹਨਾਂ ਨੂੰ ਇਹ ਹੈ ਕਿ ਜੋਬ ਲੱਗ ਜੂ ਕੱਲ੍ਹ ਨੂੰ, ਗੌਰਮੈਂਟ ਸਰਵਿਸ ਲੱਗੂਗੀ, ਉਹਦੀ ਅੱਛੀ ਸੈਲਰੀ ਹੋਊਗੀ, ਮੈਰਿਜ ਕਰਾ ਦਾਂਗੇ, ਇਹ ਤੁਹਾਨੂੰ ਪਤਾ ਹੀ ਸੁਪਨੇ ਕਹਿੰਦੇ।
ਨਹੀਂ, ਇਹ ਤਾਂ ਅੱਜ ਕੱਲ੍ਹ ਜਿਹੜੇ ਗੌਰਮੈਂਟ ਸਕੂਲਾਂ 'ਚ ਪੜ੍ਹੇ ਹੋਏ ਆ ਉਹਨਾਂ ਨਾਲ ਗੱਲ ਕਰ ਲਈ ਵੀ ਗੌਰਮੈਂਟ ਜੋਬ ਭਾਈ ਕਰ ਲਓ, ਉਹ ਕਹਿੰਦੇ ਵੀ ਤੌਬਾ ਤੌਬਾ ਇੰਨਾ ਕੰਪੀਟੀਸ਼ਨ।
ਹਾਂਜੀ। ਹਾਂਜੀ।
ਤੁਸੀਂ ਤਾਂ ਮਤਲਬ ਹੁਣ ਅੱਖਾਂ ਤੇ ਰੋਸ਼ਨੀ ਹੈ ਨਹੀਂ ਗੀ, ਤੁਸੀਂ ਹੁਣ ਸਟੱਡੀ ਮਤਲਬ ਕਰਦੇ ਪਏ ਹੋ, ਕੋਚਿੰਗ ਲੈਂਦੇ ਪਏ ਹੋ,
ਹਾਂਜੀ ਹਾਂਜੀ ਸਰ, ਮੈਂ ਕੋਚਿੰਗ ਕਰਦਾ ਪਟਵਾਰੀ ਦੀ।
ਪਟਵਾਰੀ ਦੀ ਕੋਚਿੰਗ ਲੈਂਦੇ ਪਏ ਹੋ, ਸੱਚੀ ਪੱਕੀ ਗੱਲ ਆ?
ਹਾਂਜੀ ਹਾਂਜੀ। ਹਾਂਜੀ ਹਾਂਜੀ ਸਰ।
ਮਤਲਬ ਗੁਰਜੋਤ ਅੱਖਾਂ ਦੀ ਰੋਸ਼ਨੀ ਹੋਣ ਤੋਂ ਬਿਨਾਂ ਫਾਦਰ ਸਾਹਿਬ ਦਿਹਾੜੀ ਤੱਪਾ ਕਰਦੇ ਆ, ਦੋ ਭੈਣਾਂ ਵਿਆਹੁਣ ਵਾਲੀਆਂ ਪਈਆਂ, ਛੋਟਾ ਭਰਾ ਪੜ੍ਹਦਾ ਪਿਆ, ਤੇ ਤੁਸੀਂ ਹਜੇ ਵੀ ਕੋਸ਼ਿਸ਼ ਪੂਰੀ ਕਰਦੇ ਪਏ ਹੋ ਪਟਵਾਰੀ ਦੀ ਸਰਕਾਰੀ ਜੌਬ ਨੂੰ ਲੈ ਕੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। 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 ਹਾਂਜੀ।
ਫਿਰ ਕਿਵੇਂ ਕੋਚਿੰਗ ਹੁੰਦੀ ਹੈ?
ਸਰ ਉਹ ਜਿੱਦਾਂ ਕਿ ਆ ਜਦੋਂ ਦੂਸਰੇ ਸਟੂਡੈਂਟ ਤਾਂ ਜਿਵੇਂ ਉਹਨਾਂ ਨੂੰ ਸਮਝਾ ਦਿੰਦੇ ਲਿਖ ਕੇ, ਉਹਨਾਂ ਨੂੰ PDF ਭੇਜ ਦਿੰਦੇ ਆ ਕਿ ਸਾਨੂੰ ਵੋਇਸ ਨਾਲ ਹੀ ਉਹ ਦੱਸ ਦਿੰਦੇ ਆ, ਅਸੀਂ ਫਿਰ ਉਸ ਹਿਸਾਬ ਨਾਲ ਉਹਨੂੰ ਇੱਕ ਨਾ ਰੱਖਦੇ ਸੋਚ ਕੇ ਹਾਂ ਵੀ ਇੱਦਾਂ ਇੱਦਾਂ ਹੋ ਸਕਦਾ।
ਅੱਛਾ।
ਜਿੱਦਾਂ ਮੈਪ ਚੱਲਦੇ ਆ, ਸਾਨੂੰ ਇੱਕ ਡਾਇਰੈਕਸ਼ਨ ਦੱਸ ਦਿੰਦੀ, ਸੱਜੇ ਹੱਥ ਇਹ ਆ ਤੁਹਾਡਾ, ਲੈਫਟ ਸਾਈਡ ਇਹ ਆ।
ਕਿ ਫਿਰ ਅਸੀਂ ਉਸ ਇੱਕ ਉਹਨੂੰ ਪ੍ਰੋਪਰ ਇੱਕ ਨਾ ਮਾਈਂਡ 'ਚ ਰੱਖਦੇ ਕਿ ਇੱਥੇ ਇਹ ਜਗ੍ਹਾ ਹੋ ਸਕਦੀ ਹੈ।
ਨਹੀਂ, ਲਾਈਕ ਜਿਵੇਂ ਗਵਰਨਮੈਂਟ ਟੈਸਟਾਂ ਦੇ ਵਿੱਚ ਮੈਥਸ ਵੀ ਆ ਜਾਂਦਾ, ਰੀਜ਼ਨਿੰਗ ਆ ਜਾਂਦੀ ਹੈ, ਲਿਸਨਿੰਗ ਆ ਜਾਂਦੀ ਹੈ ਨਾ।
ਹਾਂਜੀ।
ਰੀਜ਼ਨਿੰਗ ਬੜੀ ਕਹਿੰਦੇ ਕਈ ਵਾਰੀ ਕਿ ਪੁੱਠੀ ਟੇਢੀ ਜਿਹੀ ਆ ਜਾਂਦੀ ਹੈ ਨਾ, ਸਿਵਲ ਸਰਵਿਸਿਜ਼ ਨੂੰ ਪਤਾ ਹੁੰਦਾ ਚੀਜ਼ਾਂ ਬਾਰੇ।
ਹਾਂਜੀ ਜੀ, ਹਾਂਜੀ ਜੀ, ਜਿਵੇਂ ਬਲੱਡ ਰਿਲੇਸ਼ਨ ਆ ਗਏ ਇਹਨਾਂ ਦੇ ਵਿੱਚ ਹੁੰਦੇ।
ਯੈਸ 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 ਫਿਰ ਇਹ ਕਿਵੇਂ ਹੈਂਡਲ ਕਰਦੇ ਹਾਂ ਆਪਾਂ?
ਮੈਂ ਕਿ ਇਹਨਾਂ ਦੀ ਕੋਈ ਪ੍ਰੋਪਰ ਕੋਚਿੰਗ ਨਹੀਂ ਹੈ, ਮੈਂ YouTube ਤੋਂ ਕਰਦਾ ਹੁੰਦਾ, ਜਿਵੇਂ ਕਿ ਉਹਨੇ ਕੰਸੈਪਟ ਦਿੱਤੇ ਹੁੰਦੇ ਨੇ, ਕੰਸੈਪਟ ਪੜ੍ਹ ਲਈਦੇ ਆ, ਉਹ ਤੋਂ ਕੁਛ ਨਾ ਕੁਛ ਇੱਕ ਦੋ ਵਾਰੀ ਪਤਾ ਲੱਗਦਾ, ਥੋੜ੍ਹਾ ਜਿਹਾ ਹੋਰ ਪੜ੍ਹੀਦਾ, ਥੋੜ੍ਹਾ ਇੱਥੇ ਫਿਰ ਪਤਾ ਲੱਗ ਜਾਂਦਾ ਕੁਛ।
ਹਾਂ, ਠੀਕ ਆ, ਠੀਕ ਆ। ਕਦੇ ਪੇਪਰ ਦਿੱਤਾ ਗਵਰਨਮੈਂਟ ਟੈਸਟ ਦਾ?
ਹਾਂਜੀ ਹਾਂਜੀ, ਦਿੱਤਾ।
ਕਿਹੜਾ ਕਿਹੜਾ ਦਿੱਤਾ?
ਮੈਂ ਬੈਂਕਿੰਗ ਦਾ ਦਿੱਤਾ ਸੀ।
ਬੈਂਕਿੰਗ ਦਿੱਤਾ ਹੋਇਆ।
ਹਾਂਜੀ।
ਇਸ ਤੋਂ ਬਿਨਾਂ ਹੁਣ ਤਿਆਰੀ ਪਟਵਾਰੀ ਦੀ ਚੱਲਦੀ ਪਈ ਹੈ।
ਹਾਂਜੀ, MTS ਦੇ ਕੇ ਆਇਆ ਮੈਂ ਦੋ ਵਾਰ 10th base 'ਤੇ।
ਅੱਛਾ, ਜਦੋਂ ਤੁਸੀਂ ਤਿਆਰੀ ਕਰਦੇ ਹੋ ਤਾਂ ਜਿਹੜੀ ਇਹ ਜਿਨ੍ਹਾਂ ਦੇ ਆਈ ਸਾਈਟ ਘੱਟ ਹੁੰਦੀ ਜਾਂ BLIND ਹੁੰਦੇ, ਇਹਨਾਂ ਦੀ ਇੱਕ ਸਪੈਸ਼ਲ ਲੈਂਗੁਏਜ ਵੀ ਹੁੰਦੀ ਹੈ,
ਹਾਂਜੀ। ਹਾਂਜੀ। ਹਾਂਜੀ, ਬਰੇਲ ਹੁੰਦੀ ਹੈ ਇਹਨਾਂ ਦੀ।
ਬ੍ਰੇਲ।
ਹਾਂਜੀ।
ਤੁਸੀਂ ਉਹ ਮਤਲਬ ਨਾਲ ਉਹ ਤੁਹਾਨੂੰ ਆਉਣ ਲੱਗ ਗਈ ਹੈ?
ਮੈਂ ਐਕਚੁਅਲੀ ਬਾਅਦ 'ਚੋਂ BLIND ਹੋਇਆ ਕਾ, ਮੈਂ ਪ੍ਰੋਪਰ ਇੰਨੀ ਸਿੱਖੀ ਨਹੀਂ ਕਦੇ।
ਅੱਛਾ, ਹਾਂ
ਹਾਂਜੀ, ਪਰ ਉਹ ਨਾ ਜੋ ਸ਼ੁਰੂ ਤੋਂ BLIND ਹੁੰਦੇ ਨਾ, ਉਹਨਾਂ ਦਾ ਥੋੜ੍ਹਾ ਜਿਹਾ ਹੋ ਜਾਂਦਾ, ਉਹਨਾਂ ਦਾ ਨਾ ਇਹ ਬਣ ਜਾਂਦਾ ਉੱਦਾਂ ਦਾ।
ਨਾ ਤੁਹਾਨੂੰ ਹੁਣ ਆਪਣੀ ਜਿਹੜੀ ਸਿੱਖੀ ਹੋਈ ਸੀ ਉਹ ਅਲਫਾਬੈਟਿਕ ਜਾਂ 1 2 3 ਉਹਦਾ ਹੁਣ ਪਤਾ ਲੱਗਦਾ ਹੈ ਹਨਾ?
ਹਾਂਜੀ ਹਾਂਜੀ, ਮੈਂ ਜਿੱਦਾਂ ਸਾਈਟਡ ਮੈਨੂੰ ਆਉਂਦੀ ਹਜੇ ਵੀ ਮੈਨੂੰ ਯਾਦ ਆ ਪ੍ਰੋਪਰ ਕਿਹੜਾ ਅਕਸ਼ਰ ਇੱਦਾਂ ਪੈਂਦਾ, ਕਿਹੜਾ ਅਕਸ਼ਰ, ਮੈਂ ਉਸ 'ਤੇ ਡਿਪੈਂਡ ਹੈ, ਕਿਉਂਕਿ ਜੋ ਨਾਰਮਲੀ ਜੋ ਕੰਪੀਟੀਟਰ ਦੇ ਐਗਜ਼ਾਮ ਦੇ ਆ ਨਾ, ਉਹ 'ਚ ਕਦੇ ਬਰੇਲ ਦਾ ਮੈਂਸ਼ਨ ਨਹੀਂ ਹੁੰਦਾ, ਉਹ ਸਿਰਫ ਸਾਡੇ ਤੱਕ ਹੀ ਰਹਿ ਜਾਂਦੀ ਹੈ ਜੀ।
ਨਾ। ਹਾਂ ਹਾਂ ਹਾਂ। ਹੂੰ ਹੂੰ। ਪਰ ਨਹੀਂ ਨਹੀਂ, ਜੇਕਰ ਤੁਸੀਂ ਹੁਣ ਐਗਜ਼ਾਮ ਦੇਣ ਚੱਲੇ ਹੋ ਹਨਾ, ਮੰਨ ਕੇ ਚੱਲੋ ਐਗਜ਼ਾਮ ਦਿੰਦੇ ਪਏ ਹੋ, ਇੱਕ ਜਿਹੜੇ ਆਈਸਾਈਟ ਜਿਨ੍ਹਾਂ ਦੀ ਪ੍ਰੋਪਰ ਹੈਗੀ ਆ ਉਹਨਾਂ ਨੂੰ ਤਾਂ ਪਤਾ ਵੀ ਆ ਮੈਥ ਦੇ ਸਵਾਲ ਆ ਗਿਆ, ਰੀਜ਼ਨਿੰਗ ਦਾ ਆ ਗਿਆ ਹਨਾ, ਜਾਂ ਕੁਝ ਵੀ ਹੈ ਹਨਾ, ਜਿਵੇਂ ਆਪਾਂ ਕਹਿ ਦਈਏ ਕਿ GK ਦਾ ਆ ਗਿਆ, ਕਰੰਟ ਅਫੇਅਰ ਦਾ ਆ ਗਿਆ, ਫਿਰ ਤੁਸੀਂ ਉੱਥੇ ਕਿਵੇਂ ਆਨਸਰ ਦਿੰਦੇ ਹੋ?
ਹਾਂਜੀ। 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 ਸਿੱਧਾ ਕਿ ਸਾਡੇ ਤੋਂ ਦੋ, ਜਿਵੇਂ ਕਿ ਮੈਂ ਗ੍ਰੈਜੂਏਸ਼ਨ ਦਾ ਐਗਜ਼ਾਮ ਦੇ ਰਿਹਾ, ਮੈਨੂੰ ਪਲੱਸ 2 ਦਾ ਮਿਲ ਜੂਗਾ, ਉਹ ਵੀ ਪਾਸ ਆਊਟ ਮਿਲੂਗਾ, ਤਾਂ ਉਹ ਫਿਰ ਮੈਨੂੰ ਕੁਐਸਚਨ ਦੱਸੂਗਾ ਕਿ ਇੱਦਾਂ ਇੱਦਾਂ ਕਰਕੇ ਇੱਦਾਂ ਕੁਐਸਚਨ ਆਇਆ, ਤੁਸੀਂ ਉਹ ਮੈਨੂੰ ਆਪਸ਼ਨ ਦੱਸ ਦੂਗਾ, ਇਹ ਇਹ ਆਪਸ਼ਨ ਹੈ, ਫਿਰ ਮੈਂ ਲੌਜਿਕ ਲਗਾ ਕੇ ਇੱਦਾਂ ਆਹ ਹੋ ਸਕਦਾ, ਮੈਂ ਫਿਰ ਟਿਕ ਕਰਵਾ ਦਿੰਦਾ ਆਹ।
ਹੂੰ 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 ਹੂੰ। ਮਤਲਬ ਐ ਆਪਸ਼ਨ ਐ ਤੁਹਾਨੂੰ ਦਿੱਤੀ ਜਾਂਦੀ ਹੈ, ਸੁਵਿਧਾ ਦਿੱਤੀ ਜਾਂਦੀ ਹੈ।
ਹਾਂਜੀ ਹਾਂਜੀ।
ਤੇ ਇਹਦੇ ਵਿੱਚ ਇਸ ਤਰ੍ਹਾਂ ਵੀ ਹੁੰਦਾ ਵੀ ਗਵਰਨਮੈਂਟ ਟੈਸਟਾਂ ਦੇ ਵਿੱਚ ਜਦੋਂ ਬਲਾਈਂਡਾਂ ਨੂੰ ਇੱਕ ਪ੍ਰੋਪਰ ਜਿਹੜਾ ਪਰਸੈਂਟੇਜ ਨਿਕਲਦੀ ਹੈ, ਉਸ ਤੋਂ ਬਾਅਦ ਗਵਰਨਮੈਂਟ ਜੋਬ ਮਿਲ ਜਾਂਦੀ ਹੈ।
ਹਾਂਜੀ ਹਾਂਜੀ। ਹਾਂਜੀ, ਇਹ ਸਾਡੇ ਇੱਕ ਜਿਵੇਂ ਕਿ ਸੀਟਸ ਹੁੰਦੀਆਂ ਨਾ, ਕੋਟਾ ਹੁੰਦਾ ਸਾਡਾ ਸਪੈਸ਼ਲ 1% ਲਈ, ਔਰ ਉਹਨਾਂ 'ਚੋਂ ਜੇ ਸਾਡੇ ਕੱਟ ਆਫ ਜਾਂਦਾ ਹਾਈਐਸਟ ਜਿਹਦਾ ਵੀ ਹੋਊਗਾ, ਚਾਹੇ ਉਹ ਦੋ ਸੀਟਾਂ, ਫਿਰ ਦੋ ਸੀਟਾਂ ਦਾ ਕੱਟ ਆਫ ਕੱਢ ਦੇਣਗੇ, ਉਹ ਕੱਟ ਆਫ 'ਤੇ ਹੀ ਜੋਬ ਮਿਲਦੀ ਹੈ ਸਾਨੂੰ।
ਹੂੰ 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 ਹੂੰ। ਓਕੇ, ਬਹੁਤ ਸ਼ਲਾਘਾਯੋਗ ਉਪਰਾਲਾ, ਕਦਮ, ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਅਸੀਂ ਆਪਣੇ ਆਪ ਨੂੰ ਪੜਚੋਲ ਕੇ ਦੇਖੀਏ ਤਾਂ ਅਸੀਂ ਕਿੰਨੇ ਕੁ ਨਾਸ਼ੁਕਰੇ ਹਾਂ, ਸਾਨੂੰ ਸਭ ਨੂੰ ਪਤਾ।
ਹਾਂਜੀ।
ਗੁਰਜੋਤ, ਜੇਕਰ ਗੱਲ ਕੀਤੀ ਜਾਵੇ ਇਹਨਾਂ ਸਾਰੀਆਂ ਗੱਲਾਂ ਦੇ ਵਿੱਚ, ਹੁਣ ਤੁਹਾਡੇ ਜਿਹੜੇ ਅਸੀਂ ਸਟਾਰਟਿੰਗ ਦੇ ਵਿੱਚ ਗੱਲ ਕੀਤੀ ਕਿ you are a player, ਇਹ ਸਪੋਰਟਸਮੈਨਸ਼ਿਪ ਦੀ ਭਾਵਨਾ ਜਾਂ ਇਹ ਜਿਹੜਾ ਕ੍ਰਿਕਟ ਸ਼ੁਰੂਆਤ ਕੀਤੀ ਜਾਂਦੀ ਹੈ ਆਫਟਰ ਬਲਾਈਂਡਨੈਸ, ਇਹ ਕਿਵੇਂ ਹੁੰਦੀ ਹੈ ਫਿਰ?
ਹਾਂਜੀ। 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 ਇਹ ਮੈਂ ਜੀ ਫਿਰੋਜ਼ਪੁਰ ਸੀ, ਮੈਂ ਉੱਥੇ ਗ੍ਰੈਜੂਏਸ਼ਨ ਕਰਦਾ ਹੁੰਦਾ ਸੀ। ਉੱਥੇ ਅਸੀਂ ਨਾ ਇੱਕ ਸਾਡਾ ਬਰਾਂਡਾ ਟਾਈਪ ਜਿਹਾ ਹੁੰਦਾ, ਉੱਥੇ ਅਸੀਂ ਹੌਲੀ ਹੌਲੀ ਖੇਡਣ ਲੱਗ ਗਏ ਕ੍ਰਿਕਟ ਸ਼ੌਂਕ ਸਾਨੂੰ ਪਹਿਲਾਂ ਤੋਂ ਹੀ ਸੀਗਾ ਖੇਲਣ ਦਾ, ਮੈਨੂੰ ਤਾਂ ਬਹੁਤ ਜ਼ਿਆਦਾ ਸੀਗਾ ਕਿ ਖੇਲਣਾ ਹੀ ਖੇਲਣਾ।
ਹੂੰ ਹੂੰ
ਮੈਂ ਪਹਿਲਾਂ ਵੀ ਸੋਚਦਾ ਕਿ ਜਦ ਸਪੋਰਟਸ ਮਿਲਣ ਜਗ੍ਹਾ ਮਿਲ ਜਾਏ ਮੈਨੂੰ ਇੱਕ ਵਾਰੀ ਕਿਤੇ ਜਾਣ ਦੀ NATIONAL ਲੈਵਲ 'ਤੇ, ਮੈਂ ਵੀ ਆਪਣੇ ਪੰਜਾਬ ਨੂੰ ਸਪੋਂਸਰ ਕਰਾਂ ਕਿਸੇ ਦਿਨ।
ਹੂੰ ਹੂੰ ਹੂੰ
ਤਾਂ ਉਹ ਓਪਰਚੁਨਿਟੀ ਨਾਲ ਹੀ ਮੈਨੂੰ ਨਾ ਥੋੜ੍ਹਾ ਜਿਹਾ ਜਜ਼ਬਾ ਹੀ ਸੀ ਇੱਕ ਖੇਲਣ ਦਾ ਕਿ ਮੈਂ ਖੇਲਣਾ ਹੈ ਕਿਤੇ, ਕੋਈ ਵੀ ਗੇਮ ਹੋਵੇ, ਚਾਹੇ ਫੁੱਟਬਾਲ ਹੋਵੇ ਚਾਹੇ ਕ੍ਰਿਕਟ ਹੋਵੇ, ਸਾਨੂੰ ਇੱਕ ਵਾਰੀ ਸਪੋਂਸਰ ਕਰਨ ਨੂੰ ਮਿਲ ਜਾਏ ਪੰਜਾਬ।
ਹੂੰ ਹੂੰ ਹੂੰ
ਤਾਂ ਹੌਲੀ ਹੌਲੀ ਅਸੀਂ ਪ੍ਰੈਕਟਿਸ ਕਰਦੇ ਰਹੇ, ਖੇਡਦੇ ਰਹੇ, ਤਾਂ ਫਿਰ ਹੌਲੀ ਹੌਲੀ ਓਪਰਚੁਨਿਟੀ ਮਿਲੀ ਮੈਨੂੰ ਕ੍ਰਿਕਟ ਦੀ ਵੀ, NATIONAL ਖੇਲਣ ਦੀ।
ਹੂੰ। ਅੱਛਾ।
ਸਾਡੀਆਂ ਸਿਲੈਕਸ਼ਨ ਹੁੰਦੀਆਂ, ਮੇਰੀ ਕ੍ਰਿਕਟ ਦੀ ਲੁਧਿਆਣਾ ਸਿਲੈਕਸ਼ਨ ਹੋਈ ਸੀਗੀ, ਤਾਂ ਫੁੱਟਬਾਲ ਦੀ ਹੋਈ ਸੀ ਲਵਲੀ ਯੂਨੀਵਰਸਿਟੀ।
ਹੂੰ ਹੂੰ। ਅੱਛਾ।
ਹਾਂਜੀ
ਜੇ ਮੰਨ ਕੇ ਚੱਲੋ ਤੁਸੀਂ ਫੁੱਟਬਾਲ ਖੇਡਦੇ ਪਏ ਹੋ, ਨਾਰਮਲ ਤਾਂ ਫੁੱਟਬਾਲ ਦਾ ਗਰਾਊਂਡ ਬਹੁਤ ਵੱਡਾ ਹੁੰਦਾ, ਉਸ ਤੋਂ ਬਾਅਦ ਕਈ ਵਾਰ ਬਾਹਰ ਚਲੇ ਜਾਂਦੇ ਫੁੱਟਬਾਲ, ਤਾਂ ਗਰਾਊਂਡ ਤੋਂ ਬਾਹਰ ਪਲੇਅਰ ਚਲੇ ਜਾਂਦੇ ਆ, ਵੀ ਤੁਸੀਂ ਦਿਖਦੇ, ਤੁਹਾਨੂੰ ਦਿਖਦਾ ਨਹੀਂ, ਫਿਰ ਫੁੱਟਬਾਲ ਕਿੱਥੇ ਆ ਕਿੱਥੇ ਨਹੀਂ, ਕਿਵੇਂ ਪਤਾ ਲੱਗਦਾ?
ਹਾਂਜੀ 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 ਹਾਂਜੀ। ਸਰ, ਇੱਕ ਫੁੱਟਬਾਲ 'ਚ ਨਾ ਉਹਦਾ ਸਾਊਂਡ ਹੁੰਦਾ।
ਸਾਊਂਡ।
ਹਾਂਜੀ।
ਅੱਛਾ,
ਔਰ ਸਾਡੇ 4 B1 player ਹੋ ਗਏ, ਜਿਹਦੇ 'ਚ ਬਿਲਕੁਲ ਅੱਖਾਂ ਬੰਦ ਕਰਦੇ, ਪਹਿਲਾਂ ਕਾਟਨ ਲਾਊਗੇ, ਫਿਰ ਉੱਪਰ ਟੇਪ ਲਾ ਕੇ, ਫਿਰ ਉਹ 'ਚ ਇੱਕ ਆਈਸ ਬੈਂਡੇਜ ਹੁੰਦਾ, ਬਿਲਕੁਲ ਬੰਦ ਕਰ ਦੇਣਗੇ। ਜਿਹਨੂੰ ਥੋੜ੍ਹੀ ਮੋਟੀ ਵਿਜ਼ਨ ਹੋਊਗੀ ਉਹ ਬਿਲਕੁਲ ਬੰਦ ਕਰ ਦੇਣਗੇ ਕਿ ਇਹ ਪ੍ਰੋਪਰ ਇੱਕ ਸਹੀ ਤਰੀਕੇ ਨਾਲ ਖੇਲੇ, ਕਿ ਕੋਈ ਹੋ ਨਾ ਹੇਰਾ ਫੇਰੀ ਨਾ ਹੋਵੇ ਇਸ ਗੇਮ।
ਠੀਕ ਹੈ। ਹੂੰ ਹੂੰ। ਜੀ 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 ਜੀ।
ਅਤੇ ਤਿੰਨ ਸਾਡੇ ਲਈ ਨੋਰਮਲ ਹੁੰਦੇ, ਇੱਕ ਸਾਡਾ ਗੋਲਕੀਪਰ ਬਿਲਕੁਲ ਨੋਰਮਲ ਹੋਊਗਾ, ਇੱਕ ਬਾਹਰ ਗੋਲ ਗਾਈਡਰ ਹੋਊਗਾ, ਇੱਕ ਬਾਹਰ ਸਾਡਾ ਕੋਚ ਖੜ੍ਹਾ ਹੁੰਦਾ ਸੈਂਟਰ ਲਾਈਨ 'ਚ।
ਹੂੰ ਹੂੰ
ਇਹ ਸਾਡੀ 8-8 ਮੀਟਰ ਦੀਆਂ ਲਾਈਨ ਬਣਾਈ ਹੁੰਦੀਆਂ, ਜਿਨ੍ਹਾਂ ਨੇ ਇੱਕ ਪਹਿਲਾ ਗੋਲ ਆ, ਗੋਲਕੀਪਰ ਉਹ 8 ਮੀਟਰ 'ਚ ਬੋਲੂਗਾ, ਬਾਕੀ 16 ਮੀਟਰ ਸਾਡਾ ਕੋਚ ਆਊਗਾ, ਉਹ ਸਾਨੂੰ ਗਾਈਡ ਕਰੂਗਾ, ਲੈਫਟ ਜਾਓ ਰਾਈਟ ਜਾਓ।
ਹੂੰ ਹੂੰ
ਉਦੋਂ 8 ਮੀਟਰ ਆ ਗਿਆ, ਫਿਰ ਗੋਲ ਗਾਈਡਰ ਆ ਜਾਊਗਾ ਸਾਡਾ।
ਹੂੰ।
ਇੱਦਾਂ ਇੱਦਾਂ ਸਾਡੇ ਫਿਰ ਗੇਮ ਖੇਡਦੇ ਆ। ਔਰ ਜਿਹੜੀ ਬਾਹਰ ਜਾਣ ਦੀ ਗੱਲ ਕੀਤੀ ਆ, ਉਹ ਬੋਰਡ ਲੱਗੇ ਹੁੰਦੇ ਸਾਡੇ, 40 ਮੀਟਰ ਦੀ ਲੰਬੀ ਗਰਾਊਂਡ ਹੁੰਦੀ ਹੈ ਔਰ 20 ਮੀਟਰ ਚੌੜੀ ਹੁੰਦੀ ਹੈ ਪੂਰੀ ਗਰਾਊਂਡ, ਔਰ ਉਹਦੇ 'ਚ ਬੋਰਡ ਲੱਗੇ ਹੁੰਦੇ 40 ਮੀਟਰ ਤੱਕ ਪੂਰੇ ਲੰਬੇ, ਜਿਵੇਂ ਬੈਰੀਕੇਡਸ ਟਾਈਪ ਲਾਏ ਹੁੰਦੇ ਉਹਨਾਂ ਨੇ ਬਣਵਾ ਕੇ ਸਪੈਸ਼ਲੀ ਇਹ ਬਣਾਉਂਦੇ ਆ।
ਅੱਛਾ। ਹੂੰ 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 ਹੂੰ। ਠੀਕ ਹੈ। ਹੂੰ
ਉੱਪਰ ਲਾਈਨਸ ਲਗਾਈ ਜਾਂਦੀਆਂ ਇੰਨੇ ਇੰਨੇ ਲੈਵਲ 'ਤੇ ਇੱਥੇ ਇੱਥੇ, ਉਸ ਟਾਈਪ ਨਾਲ ਸਾਨੂੰ ਉਹ ਇੰਟਰੈਕਸ਼ਨ ਮਿਲਦੀ ਰਹਿੰਦੀ ਹੈ ਕਿ ਇੱਥੇ ਇੱਧਰੋਂ ਅੱਗੇ ਨਾ ਜਾਓ।
ਹੂੰ ਹੂੰ। ਪਰ ਫਿਰ ਵੀ ਤੁਸੀਂ ਇੰਨਾ ਬੜਾ ਮਤਲਬ ਪੁਆਇੰਟ ਟੂ ਪੁਆਇੰਟ ਗੱਲ ਦੱਸਦੇ ਪਏ ਹੋ, ਇਹ ਚੀਜ਼ਾਂ ਤਾਂਹੀਓ ਪਤਾ ਚੱਲਦੀਆਂ ਜਦੋਂ ਬੰਦਾ ਮਿਹਨਤ ਕਰਦਾ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਗੇਮ ਖੇਡਦੇ ਵੇਲੇ ਦਿੱਕਤਾਂ ਤਾਂ ਬਹੁਤ ਆਉਂਦੀਆਂ ਹੋਣਗੀਆਂ।
ਸਰ ਦੇਖੋ, ਇੰਜਰੀ ਹੋਣੀ ਇੱਥੇ 99% ਇੰਜਰੀ ਹੁੰਦੀ ਹੈ, ਕਿਉਂਕਿ ਪ੍ਰੋਪਰ BLIND ਹੁੰਦੇ ਸਾਰੇ, ਨਹੀਂ ਪਤਾ ਲੱਗਦਾ, ਉਹ ਲੱਗ ਵੀ ਜਾਂਦੀ ਹੈ, ਪਰ ਫਿਰ ਵੀ ਉਹਨਾਂ ਨੇ ਕਈ ਆਪਸ਼ਨ ਦਿੱਤੀਆਂ ਹੋਈਆਂ ਕਿ ਜ਼ਿਆਦਾ ਤੋਂ ਜ਼ਿਆਦਾ ਇੰਜਰੀ ਤੋਂ ਬਚਿਆ ਜਾਵੇ।
ਅੱਛਾ। ਹਾਂ ਹਾਂ। ਹੂੰ
ਇੱਕ 3 ਸੈਕਿੰਡ ਦਾ ਵਾਇਸ ਵਰਡ ਹੁੰਦਾ, ਜੋ ਫੁੱਟਬਾਲ 'ਚ ਬਹੁਤ ਕੰਪਲਸਰੀ ਹੈ ਕਿ ਇਹ ਬੋਲਣਾ ਹੀ ਬੋਲਣਾ, ਨਹੀਂ ਤਾਂ ਤੁਹਾਨੂੰ ਹਰ ਫਾਊਲ ਪਊਗਾ, ਪੈਨਲਟੀ ਲੱਗੂਗੀ ਤੁਹਾਡੇ 'ਤੇ।
ਹੂੰ।
ਹਰ 3 ਸੈਕਿੰਡ ਬਾਅਦ ਵਾਏ ਬੋਲਣਾ ਜ਼ਰੂਰੀ ਹੈ, ਕੰਪਲਸਰੀ ਹੈ।
ਵਾਈ?
ਹਾਂਜੀ।
ਉਹ ਕੀ ਹੁੰਦਾ?
ਔਰ ਜਿਹਦੇ 'ਚ ਫੁੱਟਬਾਲ ਦਾ ਪਤਾ ਲੱਗਦਾ ਰਹਿੰਦਾ ਸਾਨੂੰ ਇੰਨੇ ਲੈਵਲ 'ਤੇ ਜਾ ਰਿਹਾ ਫੁੱਟਬਾਲ, ਇੱਥੇ ਜਾ ਰਿਹਾ।
ਹੂੰ
ਸਾਊਂਡ ਦੇ ਤੌਰ 'ਤੇ ਸਾਨੂੰ ਜਿਹਦੇ ਕੋਲ ਬਾਲ ਹੋਊਗੀ ਉਹ ਬਾਏ ਨਹੀਂ ਬੋਲੂਗਾ, ਉਹ ਇਕੱਲਾ ਬਾਲ ਲੈ ਕੇ ਜਾਊਗਾ। ਜਿਹੜੇ ਸਾਈਡ 'ਤੇ ਖੜ੍ਹੇ ਹੋਣਗੇ ਉਹਨਾਂ ਨੂੰ ਲੱਗ ਰਿਹਾ ਬਾਲ ਦੀ ਸਾਊਂਡ ਨਾਲ ਇੱਥੇ ਆ ਰਿਹਾ ਕੋਈ, ਉਹਨਾਂ ਨੇ ਬਾਏ ਬਾਏ ਬੋਲਣ ਲੱਗ ਜਾਣਾ।
ਹੂੰ।
ਔਰ ਅਗਲਾ ਬੰਦਾ ਵੀ ਜਿਹਦੇ ਕੋਲ ਬਾਲ ਹੋਊਗੀ ਉਹ ਇਕੱਲਾ ਬਾਏ ਨਹੀਂ ਬੋਲੂ, ਬਾਕੀ ਸਾਰੇ 3 ਸੈਕਿੰਡ ਬਾਅਦ ਬਾਏ ਬੋਲਣਾ ਕੰਪਲਸਰੀ ਹੈ ਇੱਥੇ।
3 ਸੈਕਿੰਡ ਬਾਅਦ?
ਹਾਂਜੀ।
ਬਈ ਪਤਾ ਲੱਗ ਜਾਏ ਕੌਣ ਕਿੱਥੇ ਕਿੱਥੇ ਫਿਰਦੇ ਪਏ ਆ। ਜੇ ਇਨ ਕੇਸ ਅੱਗੇ ਪਿੱਛੇ ਚੀਜ਼ ਹੋ ਜੇ ਤਾਂ ਇੰਜਰੀ ਤਾਂ ਹੋ ਸਕਦੀ ਹੈ ਫਿਰ।
ਹਾਂਜੀ, ਇੰਜਰੀ। ਸਾਡੀ ਗੇਮਸ ਦਾ ਇਹੀ ਰੂਲ ਹੈ ਕਿ ਐਂਬੂਲੈਂਸ ਤੋਂ ਬਿਨਾਂ ਇਹ ਗੇਮ ਕਦੇ ਸਟਾਰਟ ਨਹੀਂ ਹੁੰਦੀ ਸਾਡੀ। ਐਂਬੂਲੈਂਸ ਹੋ ਗਈ, ਡਾਕਟਰ ਟੀਮ ਜਿੰਨਾ ਚਿਰ ਨਹੀਂ ਹੈ ਨਾ, ਓਨਾ ਚਿਰ ਪਲੇਅਰ ਨੂੰ ਅੰਦਰ ਜਾਣਾ ਅਲਾਉ ਨਹੀਂ ਕਰਦੇ ਸਾਨੂੰ।
ਰੱਬ ਨਾ ਕਰੇ ਕਿ ਇਸ ਤਰ੍ਹਾਂ ਦੀ ਚੀਜ਼ ਹੋਵੇ, ਕਦੇ ਤੁਹਾਡੇ ਆਸ-ਪਾਸ ਜਾਂ ਤੁਹਾਡੇ ਨਾਲ ਕੋਈ ਪ੍ਰੋਬਲਮ ਹੋਈ ਇਸ ਤਰ੍ਹਾਂ ਦੀ?
ਸਰ, ਥੋੜੀ ਮੋਟੀ ਤਾਂ ਇੰਜਰੀ ਹੁੰਦੀ ਰਹਿੰਦੀ, ਕੋਈ ਜ਼ਿਆਦਾ ਵੱਡੀ ਨਹੀਂ ਹੋਈ ਅੱਜ ਤੱਕ ਤਾਂ, ਚਲੋ ਰੱਬ ਦਾ ਬਚਾਅ। ਬਾਕੀ ਖਤਰਾ ਹਰ ਗੇਮ 'ਚ ਹੁੰਦਾ ਕਿ ਇੱਕ ਨਾਰਮਲ ਦੇ ਵੀ ਲੱਗ ਜਾਂਦੀਆਂ ਚੀਜ਼ਾਂ ਤਾਂ।
ਲੱਗ ਜਾਣੀਆਂ।
ਇਹ ਤਾਂ ਕੋਈ ਕੰਪਲਸਰੀ ਨਹੀਂ ਹੈ ਕਿ ਕਿਸੇ ਵੀ ਗੇਮ 'ਚ ਕਿਸੇ ਪਲੇਅਰ ਦਾ ਕੁਝ ਹੁੰਦਾ ਹੀ ਨਹੀਂ ਹੋਵੇ।
ਹੁਣ ਆਪਾਂ ਥੋੜੀ ਜਿਹੀ ਇਸ ਤੋਂ ਅਲੱਗ ਆ ਜਾਂਦੇ ਆ। ਜਦੋਂ ਤੁਹਾਡੀ ਆਪਾਂ ਗੇਮਸ ਦੀ ਗੱਲ ਕਰਦੇ ਪਏ ਹੋ, ਤੁਸੀਂ ਨੈਸ਼ਨਲ ਤੱਕ ਖੇਡ ਕੇ ਆਏ ਹੋ।
ਹਾਂਜੀ।
ਨੈਸ਼ਨਲ ਤਾਂ ਹੁਣ ਅਗਲੇ ਐਡਾ ਵੱਡਾ ਪਲੇਟਫਾਰਮ ਤੇ ਖੇਡ ਕੇ ਆਏ ਹੋ, ਹੁਣ ਕੀ ਮਨ ਦੇ ਵਿੱਚ ਵਿਚਾਰ ਚੱਲ ਰਹੇ?
ਬਸ ਜੀ ਉਹੀ ਇੱਛਾ ਕਿ ਅੱਜ ਨੈਸ਼ਨਲ ਖੇਲਣੇ, ਕੱਲ੍ਹ ਨੂੰ ਇੰਟਰਨੈਸ਼ਨਲ ਲੈਵਲ ਤੱਕ ਮੈਂ ਸਪਾਂਸਰ ਕਰਾਂ ਪੰਜਾਬ ਨੂੰ। ਇਹੀ ਮੇਰੀ ਖੁਆਇਸ਼ ਹੈ ਕਿ ਇੰਟਰਨੈਸ਼ਨਲ ਵੀ ਖੇਲ ਕੇ ਆਵਾਂ ਜਲਦੀ।
ਜਦੋਂ ਮੋਗਾ ਸ਼ਹਿਰ ਦੇ ਵਿੱਚ ਪਤਾ ਚੱਲਿਆ ਕਿ ਇੱਕ ਸਾਡੇ ਸ਼ਹਿਰ ਦਾ ਮੁੰਡਾ ਨੈਸ਼ਨਲ ਖੇਡ ਕੇ ਆਇਆ, ਤਾਂ ਕੋਈ ਮੋਹਤਬਰ ਸੱਜਣ, ਕੋਈ ਕੌਂਸਲਰ ਸਾਹਿਬਾਨ, ਕੋਈ ਐਮਐਲਏ ਸਾਹਿਬਾਨ ਆਏ?
ਨਹੀਂ, ਇੱਦਾਂ ਦਾ ਤਾਂ ਵੈਸੇ ਕੋਈ ਨਹੀਂ ਹੋਇਆ। ਤੁਸੀਂ ਫਸਟ ਟਾਈਮ ਆ ਜਿਨ੍ਹਾਂ ਨੇ ਸਾਨੂੰ ਇੰਨਾ ਪ੍ਰਮੋਟ ਕਰ ਰਹੇ ਹੋ, ਤੁਸੀਂ ਨਿਊਜ਼ ਕਰ ਰਹੇ ਹੋ ਸਾਡੀ। ਨਹੀਂ, ਅਦਰਵਾਈਜ਼ ਅੱਜ ਤੱਕ ਮੈਨੂੰ ਲੱਗਦਾ ਨਹੀਂ ਪੰਜਾਬ 'ਚ ਕਦੇ ਵੀ ਕੋਈ ਕਿਸੇ ਨੇ ਸਾਡੀ ਇੰਟਰਵਿਊ ਲਿੱਤੀ, ਤੁਸੀਂ ਖੇਲ ਰਹੇ ਹੋ, ਕਿੱਦਾਂ ਖੇਲ ਰਹੇ ਹੋ। ਕੋਈ ਨਹੀਂ ਹੋਇਆ ਅੱਜ ਤੱਕ।
ਇਹ ਬੜਾ ਦੁਖਾਂਤ ਹੈ ਸਾਡੇ ਇਸ ਪੰਜਾਬ ਦੇ ਵਿੱਚ, ਜਿੱਥੇ ਇੱਕ ਫਾਸਟ ਫੂਡ ਖਾਣ ਦੇ ਪਿੱਛੇ ਲੋਕ ਇੱਕ ਟਾਈਮ ਦਾ 100 ਤੋਂ 500 ਰੁਪਈਆ ਖਰਚਣ ਨੂੰ ਨਹੀਂ ਝਿਜਕਦੇ, ਉੱਥੇ ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਣਗੇ, ਭਾਵੇਂ ਇਲੈਕਸ਼ਨਾਂ ਦੀ ਗੱਲ ਕੀਤੀ ਜਾਵੇ, ਗੱਡੀਆਂ ਭਰ ਭਰ ਕੇ ਵੋਟਰਾਂ ਦੀਆਂ, ਜਾਂ ਫਿਰ ਜਦੋਂ ਕੈਂਪੇਨ ਚੱਲਦੀ ਹੁੰਦੀ ਹੈ ਤਾਂ ਕਿਸ ਤਰ੍ਹਾਂ ਪੈਸੇ ਦਾ ਖਰਚ ਹੁੰਦਾ ਹੈ, ਸਾਨੂੰ ਸਭ ਨੂੰ ਪਤਾ। ਪਰ ਜੇਕਰ ਸਾਡੇ ਪੰਜਾਬ ਦੇ ਵਿੱਚ ਖਿਡਾਰੀਆਂ ਤੋਂ ਲੈ ਕੇ ਜੇਕਰ ਆਮ ਵੀ ਕੋਈ ਜੇਕਰ ਗਲਤ ਦੁਰਘਟਨਾ ਦੇ ਕਰਕੇ ਜਾਂ ਜਨਮ ਤੋਂ ਬਲਾਈਂਡ ਜਾਂ ਕੋਈ ਪ੍ਰੋਬਲਮ ਦੇ ਵਿੱਚ ਹੈ, ਤਾਂ ਇਹ ਉਸ ਮੌਕੇ ਸਰਕਾਰਾਂ ਨੂੰ ਜ਼ਰੂਰ ਜਾਂ ਜਿਹੜੇ ਮੋਹਤਬਰ ਸੱਜਣ ਹੁੰਦੇ ਆ ਜ਼ਰੂਰ ਸੋਚਣਾ ਚਾਹੀਦਾ। ਤੇ ਨਾਲ ਦੀ ਨਾਲ ਆਪਾਂ ਗੁਰਜੋਤ ਥੋੜਾ ਜਿਹਾ ਆਖਰ ਦੇ ਵਿੱਚ ਸਵਾਲਾਂ ਤੇ ਆ ਜਾਂਦੇ ਆ। ਇਹਨਾਂ ਸਾਰਿਆਂ ਦੇ ਵਿੱਚ ਤੁਹਾਨੂੰ ਕਦੇ ਕਿਸੇ ਨੇ ਹੈਲਪ ਦੇਣ ਦੀ ਕੋਸ਼ਿਸ਼ ਕੀਤੀ ਫਾਈਨੈਂਸ਼ੀਅਲੀ?
ਨੋ, ਇੱਦਾਂ ਦਾ ਤਾਂ ਕਦੇ ਨਹੀਂ ਹੋਇਆ ਕਿ ਕਿਸੇ ਨੇ ਕਿਹਾ ਹੋਵੇ ਕੋਈ ਤੁਹਾਨੂੰ ਅਗਰ ਸਪੋਰਟਸ ਕਰ ਰਹੇ ਹੋ, ਕੋਈ ਫੂਡ ਦਾ ਹੋਵੇ, ਕੋਈ ਇੱਦਾਂ ਦਾ ਨਹੀਂ, ਜਾਂ ਜਿਮ ਵਗੈਰਾ ਦਾ ਹੋਵੇ, ਕੋਈ ਇੱਦਾਂ ਦਾ ਕਿਸੇ ਨੇ ਕੋਈ ਨਹੀਂ ਕੁਛ ਕਿਹਾ ਹੈ ਤੁਹਾਡੀ ਬਾਡੀ ਫਿਟ ਰਹੇ ਖੇਡਣ ਲਈ। ਕਦੇ ਵੀ ਹੋਇਆ ਨਹੀਂ ਇੱਦਾਂ ਕਦੇ ਵੀ।
ਨਹੀਂ ਹੋਇਆ?
ਨਹੀਂ।
ਤੇ ਜੇਕਰ ਅਸੀਂ ਨਾਰਮਲ ਗੱਲ ਕੀਤੀ ਜਾਵੇ, ਸਾਰੇ ਦਿਨ ਦੀ ਰੂਟੀਨ, ਇੱਕ ਬੰਦਾ ਉੱਠਦਾ, ਫਰੈਸ਼ ਹੁੰਦਾ, ਪੜਨ ਜਾਂਦਾ, ਕੰਮ ਤੇ ਜਾਂਦਾ, ਹਨਾ, ਆ ਕੇ ਟੀਵੀ ਟੂਵੀ ਦੇਖਦਾ, ਫਿਰ ਯਾਰਾਂ ਦੋਸਤਾਂ ਨਾਲ ਬਹਿੰਦਾ, ਤੁਹਾਡੀ ਰੂਟੀਨ 'ਚ ਕੀ ਚੱਲਦਾ?
ਸਰ, ਬਸ ਦੇਖੋ, ਉੱਠਦੇ ਆ, ਚਲੋ ਰੈਡੀ ਸ਼ੈਡੀ ਤਾਂ ਹੁੰਦਾ ਹੀ ਆ ਸਾਰਾ, ਇੱਕ ਖਾਣਾ ਖਾਂਦੇ ਪ੍ਰੋਪਰ।
ਵੈਸੇ ਪਹਿਲਾਂ ਜਦੋਂ ਕਾਲਜ ਜਾਂਦੇ ਉਦੋਂ ਹੁੰਦੇ ਸੀਗੇ, ਚਲੋ ਸਾਡੇ ਲਈ ਵੀ ਕੰਮ ਹੁੰਦਾ ਸੀ, ਸਵੇਰੇ ਉੱਠਦੇ ਕਾਲਜ ਜਾਣਾ, ਰੈਡੀ ਹੋਣਾ ਜਲਦੀ ਜਲਦੀ।
ਹਾਂ। ਹੂੰ
ਤਾਂ ਹੁਣ ਤਾਂ ਵੈਸੇ ਘਰ ਹੀ ਹੁੰਦਾ ਮੈਂ, ਸਵੇਰੇ ਉੱਠਣਾ, 11 o'clock ਮੇਰੀ ਕਲਾਸ ਲੱਗਦੀ ਹੈ ਕੋਚਿੰਗ ਦੀਆਂ, ਤਾਂ 1 o'clock ਹਟ ਜਾਂਦੀਆਂ, ਫਿਰ 4 o'clock ਲੱਗ ਕੇ 6 o'clock ਹਟ ਜਾਂਦੀ ਹੈ।
ਹੂੰ ਹੂੰ ਹੂੰ। ਪਰ ਇੱਕ ਫਿਰ ਵੀ ਜੇਕਰ ਮੈਂ ਸੋਚ ਕੇ ਚੱਲਾਂ ਕਿ ਜਿਹੜਾ ਮੁੰਡਾ ਇਹ ਦੁਨੀਆਦਾਰੀ ਦਾ ਰੰਗ ਦੇਖਦਾ ਹੁੰਦਾ ਸੀ, ਉਹਦੇ ਅੱਖਾਂ 'ਚ ਇਸ ਵੇਲੇ ਹਨੇਰਾ ਵਾ,
ਹਾਂਜੀ। ਚਲੋ।
ਤੇ ਇਸ ਹਨੇਰੇ ਦੇ ਵਿੱਚ ਕਈ ਵਾਰ ਰੱਬ ਨਾਲ ਨਹੀਂ ਗਿਲਾ ਸ਼ਿਕਵਾ ਹੁੰਦਾ।
ਚਲੋ, ਗਿਲਾ ਸ਼ਿਕਵਾ ਤਾਂ ਸਾਰਿਆਂ ਨੂੰ ਹੀ ਹੁੰਦਾ, ਚਲੋ ਹੋਣਾ ਵੀ ਚਾਹੀਦਾ।
ਹੂੰ ਹੂੰ ਜੀ।
ਤੋਂ ਪਰ ਜੇ ਆਪਾਂ ਉਸੇ ਗਿਲੇ ਸ਼ਿਕਵੇ 'ਚ ਹੀ ਰੱਬ ਨੂੰ ਕਹੀ ਚੱਲੀਏ ਕਹੀ ਚੱਲੀਏ, ਤਾਂ ਉਹ ਕੋਈ ਸਹੀ ਗੱਲ ਵੀ ਨਹੀਂ ਹੈ। ਤੁਸੀਂ ਆਪਣੀ ਮਿਹਨਤ ਕਰੋ ਤਾਂ ਰੱਬ ਵੀ ਕਦੇ ਤੁਹਾਡਾ ਸਾਥ ਦਿੰਦਾ ਹੈ।
ਹੂੰ ਹੂੰ
ਜੇ ਤੁਸੀਂ ਉਹਨੂੰ ਕੋਸੀ ਜਾਓਗੇ ਫਿਰ ਤਾਂ ਔਖਾ ਹੀ ਹੈ ਜੀ।
ਹੂੰ। ਅਸੀਂ ਅਕਸਰ ਇਸ ਪਲੇਟਫਾਰਮ ਤੇ ਇਸ ਕਰਕੇ ਇਸ ਤਰ੍ਹਾਂ ਦੇ ਦੋਸਤਾਂ, ਸੱਜਣਾ, ਮਿੱਤਰਾਂ ਨਾਲ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਕਿ ਜਿਹੜੇ ਲੋਕ ਸੱਜਣ ਨਿਰਾਸ਼ ਹੋ ਜਾਂਦੇ ਆ, ਉਹਨਾਂ ਨੂੰ ਇੱਕ ਸੇਧ ਮਿਲ ਜਾਵੇ, ਅਤੇ ਨਾਲ ਦੀ ਨਾਲ ਜੇ ਕਿਸੇ ਨੂੰ ਇਸ ਇੰਟਰਵਿਊ ਤੋਂ ਬਾਅਦ ਇਹ ਲੱਗਿਆ ਕਿ ਹਾਂ, ਮੈਂ ਵਾਕਈ ਹੀ ਕੁਝ ਸਿੱਖਿਆ ਜਾਂ ਕੁਝ ਸੇਧ ਮਿਲੀ ਹੈ, ਤਾਂ ਜ਼ਰੂਰ ਕਮੈਂਟ ਕਰਨ ਦੀ ਕੋਸ਼ਿਸ਼ ਕਰੋ। ਆਖਰੀ ਸਵਾਲ ਤੇ ਆ ਜਾਂਦਾ ਮੈਂ। ਜਿਵੇਂ ਆਪਾਂ ਅੱਜ ਇੰਟਰਵਿਊ ਕੀਤੀ ਹੈ ਜਾਂ ਤੁਸੀਂ, ਮੈਂ ਤੁਹਾਡੇ ਨਾਲ ਗੱਲਾਂ ਕਰਦਾ ਪਿਆ, ਤੁਸੀਂ ਕੋਚਿੰਗ ਕਰਦੇ ਪਏ ਆ, ਫਿਰ ਵੀ ਇੱਕ ਥਰਡ ਪਰਸਨ ਨੂੰ ਮਨ ਦੇ ਵਿੱਚ ਇਹ ਜ਼ਰੂਰ ਸਵਾਲ ਆ ਗਿਆ ਕਿ ਅਸੀਂ ਇਹਨਾਂ ਦੇ ਲਈ ਕੀ ਕਰ ਸਕਦੇ ਹਾਂ।
ਹਾਂਜੀ। ਹਾਂਜੀ।
ਜੇ ਤੁਹਾਡੇ ਤੋਂ ਹੀ ਮੈਂ ਸਵਾਲ ਲਵਾਂ ਕਿ ਕੋਈ ਤੁਹਾਡੀ ਹੈਲਪ ਕਰਨਾ ਚਾਹਵੇ ਫਾਈਨੈਂਸ਼ੀਅਲ ਤੋਂ ਬਿਨਾਂ, ਜੇਕਰ ਸੋਚ ਕੇ ਚੱਲੀਏ ਵੀ ਯਾਰ ਮੈਨੂੰ ਆਹ ਕੰਮ ਆਉਂਦਾ ਜਾਂ ਅਸੀਂ ਕਰ ਸਕਦੇ ਹਾਂ, ਵੀ ਕਿਸੇ ਕੋਲ ਇਸ ਤਰ੍ਹਾਂ ਜੌਬ ਓਪਰਚੁਨਿਟੀ ਹੋਵੇ, ਤਾਂ ਕਿਹੜੀ ਚੀਜ਼ਾਂ ਜਿਹੜੀ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਇਹ ਚੀਜ਼ਾਂ ਕਰ ਸਕਦੇ ਹਾਂ?
ਹਾਂਜੀ। ਦੇਖੋ, ਅਗਰ ਜੇ ਤੁਸੀਂ ਉੱਦਾਂ ਕਰਨਾ, ਸਟੱਡੀ ਬੇਸ 'ਤੇ ਸਾਡੀ ਹੈਲਪ ਕਰਦੇ ਹੋ, ਜਿਵੇਂ ਸਾਡੀ ਮੈਥਾਮੈਟਿਕਸ ਦੀ ਕੋਚਿੰਗ ਬਹੁਤ ਘੱਟ ਹੁੰਦੀ ਹੈ ਜਾਂ ਰੀਜ਼ਨਿੰਗ ਦੀ ਬਹੁਤ ਘੱਟ ਹੁੰਦੀ ਹੈ।
ਹੂੰ ਹੂੰ
ਸਾਨੂੰ ਰਾਈਟਰ ਜਦੋਂ ਦੇਣੇ ਹੁੰਦੇ ਬਹੁਤ ਦਿੱਕਤ ਆਉਂਦੀ ਹੈ ਕਿ ਸਾਡਾ ਐਗਜ਼ਾਮ ਕਰਨ ਨੂੰ ਕੋਈ ਜਲਦੀ ਮਿਲਦਾ ਨਹੀਂ।
ਹੂੰ ਹੂੰ
ਇੱਦਾਂ ਤੁਸੀਂ ਹੈਲਪ ਕਰ ਸਕਦੇ ਹੋ, ਤੁਸੀਂ ਸਾਡਾ ਐਗਜ਼ਾਮ ਦੇ ਸਕਦੇ ਹੋ, ਕੋਈ ਸਾਨੂੰ ਫਾਈਨੈਂਸ਼ੀਅਲੀ ਸਟੱਡੀ ਤੋਂ ਕੋਈ ਹੈਲਪ ਕਰਦੇ ਆ ਤਾਂ।
ਹੂੰ।
ਹੋਰ ਤਾਂ ਕੋਈ ਜ਼ਿਆਦਾ ਨਹੀਂ ਸਾਨੂੰ ਜ਼ਰੂਰਤ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਫਿਰ ਵੀ ਇਹ ਸਾਡਾ ਫਰਜ਼ ਬਣਦਾ ਵਾ ਕਿ ਅਸੀਂ ਜ਼ਰੂਰ ਇਸ ਤਰ੍ਹਾਂ ਦੇ, ਜੇਕਰ ਕੋਈ ਰੱਬ ਨੇ ਜਿਹਨੂੰ ਬਹੁਤਾ ਦਿੱਤਾ ਹੋਇਆ ਹੈ ਜਾਂ ਜਿਹਦਾ ਦਿਲ ਬਹੁਤ ਦਿੱਤਾ ਹੋਇਆ ਹੈ, ਜ਼ਰੂਰ ਇਸ ਤਰ੍ਹਾਂ ਦੇ ਵੀਰਾਂ ਦੀਆਂ, ਸੱਜਣਾਂ ਦੀਆਂ ਸਾਨੂੰ ਜਿਹੜੀਆਂ ਇਸ ਤਰ੍ਹਾਂ ਦੀ ਖੁਆਇਸ਼ਾਂ ਕਿ ਅਸੀਂ ਗੌਰਮੈਂਟ ਟੈਸਟ ਦੇ ਲਈ, ਪੜ੍ਹਾਈ ਦੇ ਲਈ ਜੇਕਰ ਕੋਈ ਫਾਈਨੈਂਸ਼ੀਅਲ ਹੈਲਪ ਕਰ ਦੇਵੇ, ਇਹ ਜ਼ਰੂਰ ਸੋਚਣਾ ਚਾਹੀਦਾ। ਫਿਰ ਵੀ ਆਖਿਰ ਦੇ ਵਿੱਚ ਮੈਂ ਕਹੂੰਗਾ, ਜੇਕਰ ਤੁਸੀਂ ਕੋਈ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜ਼ਿਹਨ ਦੇ ਵਿੱਚ ਕੋਈ ਫੁਰਨਾ ਉੱਠਿਆ ਕਿ ਹਾਂ ਇਸ ਤਰ੍ਹਾਂ ਹੋਣਾ ਚਾਹੀਦਾ, ਸਾਨੂੰ ਇਨਬਾਕਸ ਦੇ ਵਿੱਚ ਜਾਂ ਅਸੀਂ ਇੱਕ ਨੰਬਰ ਜ਼ਰੂਰ ਮੈਂਸ਼ਨ ਕਰਾਂਗੇ, ਤੁਸੀਂ ਉਸ ਨੰਬਰ ਤੇ ਫੋਨ ਕਰਕੇ ਜੋ ਵੀ ਤੁਹਾਡੇ ਜ਼ਿਹਨ ਦੇ ਵਿੱਚ ਹੋਇਆ ਉਹ ਡਿਸਕਸ ਕਰਕੇ ਪੂਰਾ ਕਰਨ ਦੀ ਕੋਸ਼ਿਸ਼ ਕਰਿਓ। ਤਦ ਤੱਕ ਦੇ ਲਈ ਸਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਤਿ ਸ਼੍ਰੀ ਅਕਾਲ, ਤੇ ਕਿਸ ਤਰ੍ਹਾਂ ਦੀ ਇਹ ਇੰਟਰਵਿਊ ਲੱਗੀ ਜ਼ਰੂਰ ਜਵਾਬ ਦੇਣ ਦੀ ਕੋਸ਼ਿਸ਼ ਕਰਿਓ।